ਤੁਹਾਡਾ ਕੀ ਹਾਲ ਚਾਲ ਹੈ? ਨੌਜਵਾਨੋ, ਮੇਰੀ ਆਵਾਜ਼ ਨੂੰ ਪਛਾਣੋ, ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ। ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲ੍ਹਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
Radio Spice 88 FM ਤੇ ਅੱਜ ਦੇ ਲਾਈਵ ਸੈਸ਼ਨ ਫੇਸਬੁੱਕ ਪੇਜ ਰਾਹੀਂ ਜੋ ਸਾਡੇ ਵਿਊਅਰਸ ਨੇ, ਸੋ ਉਹਨਾਂ ਦਾ ਸਵਾਗਤ ਕਰਦੇ ਹਾਂ। ਰੇਡੀਓ ਸਪਾਈਸ ਤੇ ਸੁਣ ਰਹੇ ਜਿੰਨੇ ਵੀ ਲਿਸਨਰਸ ਹੈ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਕਹਿੰਦੇ ਕਿਸੇ ਨੂੰ ਆਪਣਾ ਕਹਿਣਾ ਬੜਾ ਔਖਾ ਹੈ, ਸਦਾ ਯਾਰ ਦੀ ਰਜ਼ਾ ਦੇ ਵਿੱਚ ਰਹਿਣਾ ਬੜਾ ਔਖਾ ਹੈ। ਲੋਕ ਕਹਿੰਦੇ ਕੰਜਰਪੁਣਾ ਇਸ਼ਕ ਨੂੰ, ਪਰ ਕੰਜਰ ਯਾਰ ਕਮਾਉਣਾ ਬੜਾ ਔਖਾ ਹੈ। ਬਿਲਕੁਲ ਜੀ। ਸੋ ਰੇਡੀਓ ਸਪਾਈਸ ਤੇ ਅੱਜ ਇਸ ਪ੍ਰੋਗਰਾਮ ਜਿਸ ਦਾ ਨਾਮ ਸਜਰੀ ਸਵੇਰ ਹੈ, ਇਸ ਦੇ ਵਿੱਚ ਲਾਈਵ ਸੈਸ਼ਨ ਹੈ ਤੇ ਮੇਰੇ ਨਾਲ ਪਰਮਿੰਦਰ ਸਿੰਘ ਪਾਪਾ ਵੀ ਹੋ ਚੁੱਕੇ ਨੇ, ਇਹਨਾਂ ਦਾ ਵੀ ਸਵਾਗਤ ਕਰਦੇ ਹਾਂ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਪਰਮਿੰਦਰ ਭਾਜੀ, ਕੀ ਹਾਲ ਚਾਲ ਹੈ?
ਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਤੇ ਚੜ੍ਹਦੀ ਕਲਾ ਚ ਹੋਵੋਗੇ ਜਿੱਥੇ ਕਿਤੇ ਵੀ ਇਸ ਗੱਲਬਾਤ ਨੂੰ ਤੁਸੀਂ ਸੁਣ ਰਹੇ ਹੋ ਜਾਂ ਦੇਖ ਰਹੇ ਹੋ। ਇਹ ਠੀਕ ਹੈ ਕਿ ਆਸ-ਪਾਸ ਜਿਹੜੀਆਂ ਘਟਨਾਵਾਂ ਹੁੰਦੀਆਂ, ਕਈ ਵਾਰੀ ਬੰਦਾ ਉਹਦੇ ਨਾਲ ਥੋੜ੍ਹਾ ਜਿਹਾ ਆਪਣੇ ਕੰਮਕਾਰ ਤੋਂ ਜਾਂ ਜ਼ਿੰਦਗੀ ਦੀ ਜੀਵਨ ਜਾਚ ਦੇ ਵਿੱਚ ਕਾਫਲੇ 'ਚ ਤੁਰਦਿਆਂ ਤੁਰਦਿਆਂ ਉਹ ਪ੍ਰਭਾਵਿਤ ਹੁੰਦਾ ਔਰ ਇਹੀ ਇਨਸਾਨੀ ਭਾਵਨਾਵਾਂ ਦੀ ਕਦਰ ਜਿਹੜੀ ਆ, ਉਹ ਚਾਹੇ ਕਿਤੇ ਵੀ ਤੁਸੀਂ ਬੈਠੇ ਹੋ, ਕਰਨੀ ਚਾਹੀਦੀ ਆ। ਜਿਵੇਂ ਬੀਤੇ ਕੁਝ ਦਿਨਾਂ ਤੋਂ ਜਿਹੜੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ, ਉਹਨਾਂ ਨੂੰ ਲੈ ਕੇ ਇੱਥੇ ਵੀ ਚਰਚਾ ਹੁੰਦੀ ਰਹੀ। ਪਰ ਬਹੁਤੀ ਵਾਰ ਕੀ ਹੁੰਦਾ ਕਿ ਸਾਡੇ ਸਮੇਤ ਬਹੁਤ ਸਾਰੇ ਸਰੋਤੇ ਕਈ ਖਬਰਾਂ ਨੂੰ ਅੱਜ ਦਾ ਦਿਨ ਚੇਤੇ ਰੱਖਦੇ, ਦੂਜੇ ਦਿਨ ਭੁਲਾ ਦਿੰਦੇ ਆ। ਜਿਵੇਂ ਪੰਜਾਬ ਦੇ ਵਿੱਚ ਚੱਲਣ ਹੋਇਆ ਕਿ ਇੱਕ ਮੁੱਦਾ ਜਿਹੜਾ ਕਿਸੇ ਟਾਈਮ ਬਹੁਤ ਭਾਰੀ ਸੀ ਔਰ ਦੂਜੇ ਤੀਜੇ ਦਿਨ ਲੋਕਾਂ ਨੇ ਉਹਨੂੰ ਭੁਲਾ ਦਿੱਤਾ।
ਭੁਲਾ ਦਿੱਤਾ।
ਸੋ ਇਹ ਸਾਰੀਆਂ ਗੱਲਾਂ ਚੱਲ ਰਹੀਆਂ, ਲੇਕਿਨ ਉਧਰ ਗਹਿਮਾ ਗਹਿਮੀ ਚੱਲ ਰਹੀ ਆ ਪਹਿਲਗਾਮ ਦੀ। ਇੱਕ ਨਾ ਬਹੁਤ ਸੋਹਣਾ ਸ਼ੇਰ ਆ ਉਰਦੂ ਦਾ, ਲੇਕਿਨ ਉਹਨੂੰ ਮੈਂ ਪੰਜਾਬੀ ਦੇ ਵਿੱਚ ਸੁਣਾਉਣਾ ਤਾਂ ਕਿ ਸੌਖਾ ਹੋ ਜਾਏ ਕੰਮ। ਉਹ ਕਹਿੰਦਾ ਵੀ ਬੱਦਲ ਹਟੇ ਤੇ ਗੁੰਮ ਅਸਮਾਨ ਦਿਸਿਆ, ਬੱਦਲ ਹਟੇ ਤੇ ਗੁੰਮ ਅਸਮਾਨ ਦਿਸਿਆ, ਪਾਣੀ ਉਤਰਿਆ ਤੇ ਆਪਣਾ ਮਕਾਨ ਦਿਸਿਆ, ਪਰ ਉਸ ਤੋਂ ਅੱਗੇ ਜੁਦਾਈ ਦੀਆਂ ਮੰਜ਼ਿਲਾਂ ਸਨ, ਜਿੱਥੇ ਜਾ ਕੇ ਉਸ ਦਾ ਨਿਸ਼ਾਨ ਦਿਸਿਆ।
ਨਿਸ਼ਾਨ ਦਿਸਿਆ।
ਹੁਣ ਸਾਡਾ ਇਸ਼ੂ ਕੀ ਆ ਗਿਆ ਵੀ ਪੰਜਾਬ ਤੇ ਬੰਗਾਲ ਦੀ ਵੰਡ ਹੋਈ ਸੀ, ਆਪਾਂ ਜਾਣਦੇ ਹਾਂ। ਬਿਲਕੁਲ। ਇਸ ਵੰਡ ਦਾ ਬਹੁਤ ਵੱਡਾ ਮਿਹਣਾ ਹਾਲੇ ਵੀ ਅਸੀਂ ਇੱਕ ਦੂਜੇ ਨੂੰ ਦਿੰਦੇ ਹਾਂ। ਜਿੱਥੇ ਰਿਸ਼ਤੇ ਬਹੁਤ ਹੱਦ ਤੱਕ ਬਿਹਤਰ ਹੋਣ ਲੱਗੇ ਸੀ, ਜੀ। ਜਿੱਥੇ ਜੰਮੂ ਕਸ਼ਮੀਰ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸੈਲਾਨੀ ਆਉਣ ਲੱਗੇ ਸੀ, ਉੱਥੇ ਪਹਿਲਗਾਮ ਵਾਲੀ ਘਟਨਾ ਨੇ ਸਾਰਾ ਕੁਝ ਜਿਹੜਾ ਉਹਦੇ ਤੇ ਮਿੱਟੀ ਪਾ ਤੀ। ਔਰ ਹੁਣ ਹੋਇਆ ਕੀ, ਉਸ ਸਾਰੇ ਰਾਮ ਰੌਲੇ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਜਿਨ੍ਹਾਂ ਦਾ ਇਲਾਜ ਹੋਣਾ ਸੀ ਪਾਕਿਸਤਾਨ ਤੋਂ, ਜਿਹੜੇ ਉੱਧਰ ਭਾਰਤ ਵਾਲੇ ਪਾਸੇ ਗਏ ਸੀ, ਉਹਨਾਂ ਨੂੰ ਸਮੇਂ ਸੀਮਾ ਜਦੋਂ ਦਿੱਤੀ ਗਈ, ਉਹ ਰੋਂਦੇ ਕੁਰਲਾਉਂਦੇ ਵਿਚਾਰੇ ਬੀਤੇ ਕੱਲ੍ਹ ਤੱਕ ਉਹਨਾਂ ਦੀ ਹੱਦਬੰਦੀ ਸੀਗੀ, ਸਮੇਂ ਦਾ ਜੋ ਟਾਈਮ ਲਿਮਿਟੇਸ਼ਨ ਸੀਗੀ, ਉਹਦੇ ਮੁਤਾਬਕ ਉਹਨਾਂ ਨੂੰ ਵਾਪਸ ਅਟਾਰੀ ਵਾਹਗਾ ਬਾਰਡਰ ਦੇ ਰਾਹੀਂ ਪਾਕਿਸਤਾਨ ਦੇ ਵਿੱਚ ਪਰਤਣਾ ਪਿਆ। ਇੱਦਾਂ ਹੀ ਜਿਹੜੇ ਭਾਰਤ ਦੇ ਬਹੁਤ ਸਾਰੇ ਲੋਕ ਉਧਰ ਪਾਕਿਸਤਾਨ ਨਾਲ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਗਏ ਹੋਏ ਸਨ, ਕਈਆਂ ਦੇ ਵਿਆਹ ਉਧਰ ਹੋਏ ਹੋਏ ਜੀ। ਮੁਸਲਮਾਨ ਭਾਈਚਾਰਾ ਆਪਾਂ ਕੱਲ੍ਹ ਵੀ ਜ਼ਿਕਰ ਕਰਦੇ ਸੀ, ਭਾਰਤ ਦੇ ਵਿੱਚ ਵੱਧ ਆ ਪਾਕਿਸਤਾਨ ਨਾਲੋਂ ਵੀ। ਉਹ ਸਾਰੀ ਚੀਜ਼ ਨੂੰ ਲੈ ਕੇ ਜਿੱਥੇ ਕੁਝ ਟਿੱਪਣੀਆਂ ਜਿਹੜੀਆਂ ਬਹੁਤ ਔਡ ਆ ਰਹੀਆਂ ਇਸ ਸਾਰੇ ਰਾਮ ਰੌਲੇ ਦੇ ਵਿੱਚ ਵੀ, ਤੇ ਕੱਲ੍ਹ 14 ਦੇ ਕਰੀਬ ਜਿਹੜੇ YouTube channel ਨੇ ਪਾਕਿਸਤਾਨ ਦੇ, ਉਹਨਾਂ ਨੂੰ ਭਾਰਤ ਵਾਲੇ ਪਾਸੇ ਬੈਨ ਕਰ ਦਿੱਤਾ ਗਿਆ।
ਕਰ ਦਿੱਤਾ ਗਿਆ, ਬਿਲਕੁਲ ਜੀ।
ਔਰ ਇਹ ਉਹ ਦਿਨ ਨੇ ਜਦੋਂ ਉੱਘੇ ਕ੍ਰਿਕਟਰ ਸ਼ਾਹਿਦ ਅਫਰੀਦੀ ਨੇ ਬਕਾਇਦਾ ਇਹ ਗੱਲ ਜਿਹੜੀ ਆ ਇੱਕ ਮੀਡੀਆ ਚੈਨਲ ਦੇ ਉੱਤੇ ਕਹਿ ਦਿੱਤੀ ਕਿ ਭਾਰਤ ਆਪ ਹੀ ਹਮਲੇ ਕਰਵਾਉਂਦਾ ਤੇ ਮੁੜ ਕੇ ਨਾਂ ਲੈ ਦਿੰਦਾ।
ਬਿਲਕੁਲ, ਹਾਂ ਜੀ।
ਤੇ ਹਾਲਾਂਕਿ ਇਹਦੀ ਪੁਸ਼ਟੀ, ਇਹਦਾ ਕੋਈ ਸਬੂਤ, ਇਹਦਾ ਕੋਈ ਗਵਾਹ ਜਿਹੜਾ ਉਹਨਾਂ ਦੇ ਕੋਲ ਨਹੀਂ ਹੈ, ਪਰ ਆਪਾਂ ਜਾਣਦੇ ਹਾਂ ਕਿ ਚਿੱਟੀ ਸਿੰਘਪੁਰਾ ਦੇ ਵਿੱਚ ਜਿਹੜੇ ਸਿੱਖਾਂ ਦੀ ਪਹਿਲਾਂ ਜਦੋਂ ਬਿਲ ਕਲਿੰਟਨ ਭਾਰਤ ਆਏ ਸਨ, ਜੋ ਕਤਲੇਆਮ ਹੋਇਆ ਸੀ, ਉਸ ਸਾਰੇ ਮਾਮਲੇ ਦੇ ਵਿੱਚ ਵੀ ਇਹ ਗੱਲਾਂ ਚੱਲਦੀਆਂ ਰਹੀਆਂ। ਤੇ ਦੂਜੇ ਪਾਸੇ ਜੇ ਗੱਲਾਂ ਹੋਰ ਚੱਲਦੀਆਂ, ਜਿਨ੍ਹਾਂ ਦਾ ਚਰਚਾ ਅੱਜ ਖੁੱਲ੍ਹ ਕੇ ਹੋ ਰਿਹਾ, ਉਹ ਹੈਗਾ ਕਿਸਾਨ ਮੋਰਚੇ ਦਾ। ਕਿਸਾਨ ਮੋਰਚੇ ਵਿੱਚ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ, ਆਪਾਂ ਦੋਨਾਂ ਲੀਡਰਾਂ ਦੇ ਨਾਂ ਅਕਸਰ ਲੈਂਦੇ ਹਾਂ ਇੱਥੇ। ਜੀ। ਔਰ ਉਹਨਾਂ ਦੋਨਾਂ ਨੇ ਲੰਬਾ ਸਮਾਂ ਇਸ ਨੂੰ ਲੀਡ ਕੀਤਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਿੱਚ। ਜੀ। ਹਾਲਾਤ ਇਹ ਹੋ ਗਏ ਗਰਚਾ ਜੀ ਵੀ ਅੱਜ ਸਵੇਰੇ ਸੁਖਜਿੰਦਰ ਖੋਸਾ ਤੇ ਇੰਦਰਜੀਤ ਕੋਟ ਵੱਡਾ, ਕੋਟ ਵੱਡਾ ਉਹਨਾਂ ਦਾ ਪਿੰਡ ਦਾ ਨਾਂ ਹੈ। ਹਾਂਜੀ। ਇਹਨਾਂ ਦੋਵਾਂ ਨੇ ਬਹੁਤ ਸੰਗੀਨ ਇਲਜ਼ਾਮ ਲਾਏ। ਉਹ ਕਹਿੰਦੇ ਵੀ ਡੱਲੇਵਾਲ ਸਾਹਿਬ ਇੰਨੇ ਦਿਨਾਂ ਬਾਅਦ, ਮਰਨ ਵਰਤ ਤੋਂ ਬਾਅਦ ਵੀ ਯਕਦਮ ਸਿਹਤਯਾਬ ਕਿਸ ਤਰ੍ਹਾਂ ਹੋ ਗਏ? ਜੀ। ਦੂਜਾ ਉਹਨਾਂ ਨੇ ਜਿਹੜਾ ਸਭ ਤੋਂ ਵੱਡਾ ਸੰਗੀਨ ਇਲਜ਼ਾਮ, ਜੋ ਮੈਂ ਸਮਝਦਾ ਕਿ ਬਹੁਤ ਵੱਡਾ ਧੋਖਾ ਹੋਏਗਾ ਜੇ ਉਹ ਗੱਲ ਸੱਚੀ ਹੋਈ। ਮੂੰਹ ਤੋਂ ਹੀ ਚਰਚਾ ਤੇ ਇਹਦੀ ਚੱਲਦੀ ਰਹੀ ਆ, ਲੇਕਿਨ ਉਹਨਾਂ ਨੇ ਅੱਜ ਖੁੱਲ੍ਹ ਕੇ ਹੀ ਟੀਵੀ ਚੈਨਲਾਂ ਉੱਤੇ ਇੱਕ ਡਿਬੇਟ ਦੇ ਵਿੱਚ ਹਿੱਸਾ ਲਿਆ। ਇਹਨਾਂ ਦੋਵਾਂ ਲੀਡਰਾਂ ਨੇ ਗੱਲ ਕਹੀ ਆ ਕਿ ਕਿਸਾਨ ਮੋਰਚੇ ਦੇ ਦੌਰਾਨ ਲੱਖਾਂ ਕਰੋੜਾਂ ਦਾ ਘੁਟਾਲਾ ਹੋਇਆ ਤੇ ਇਹ ਜਿਹੜੇ ਨਾਮ ਨਿਹਾਦ ਕਿਸਾਨ ਆਗੂ ਨੇ, ਇਹਨਾਂ ਨੇ ਬਹੁਤ ਸਾਰੇ ਪੈਸੇ ਕਮਾਏ, ਬਹੁਤ ਸਾਰੀਆਂ ਜ਼ਮੀਨਾਂ ਦੇ ਵਿੱਚ ਵੀ ਇਹਨਾਂ ਦਾ ਹਿੱਸਾ ਸੀ ਤੇ ਕਈ ਕਬਜ਼ੇ ਵਾਲੇ ਜਿਹੜੇ ਥਾਂ ਸੀ, ਉੱਥੇ ਇਹਨਾਂ ਨੇ ਆਪਣਾ ਕਮਿਸ਼ਨ ਵੀ ਖਾਧਾ। ਹੁਣ ਪਤਾ ਨਹੀਂ ਇਹਦੇ 'ਚ ਸਰਕਾਰੀ ਮਿਲੀ ਭੁਗਤ ਕਿੰਨੀ ਆ ਜਾਂ ਸਰਕਾਰਾਂ ਨੇ ਇਹਦੇ ਵਿੱਚ ਕੀ ਲਾਹਾ ਖੱਟਿਆ, ਜਿਹੜੀ ਗੰਢ ਧੁੱਪ ਕਥਿਤ ਤੌਰ ਦੇ ਉੱਤੇ ਕਹੀ ਜਾ ਰਹੀ ਆ ਕਿ ਇਹਨਾਂ ਦੀ ਸਰਕਾਰਾਂ ਦੇ ਨਾਲ ਸੀ। ਜੀ। ਇਹ ਉਹ ਦਿਨ ਆ ਜਦੋਂ 4 ਮਈ ਨੂੰ ਮੈਂ ਖਬਰਾਂ ਦੇ ਵਿੱਚ ਹੀ ਕਵਰ ਕੀਤਾ ਸੀ ਵੀ ਜਿਹੜੀ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਹੋਣੀ ਆ, ਉਹਦੇ ਵਿੱਚ ਕਿਸਾਨ ਆਗੂ ਜ਼ਿੱਦ ਕਰ ਰਹੇ ਆ ਕਿ ਅਸੀਂ ਉਹ 'ਚ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਬਹਿਣ ਦੇਣਾ। ਪਰ ਇਸ ਵਕਤ ਜੋ ਹਾਲਾਤ ਬਣੇ ਹੋਏ ਆ, ਉਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ, ਜਿਹਦੇ ਕਿ ਦੋ ਧੜੇ ਆ, ਇੱਕ ਪੋਲੀਟੀਕਲ ਆ, ਇੱਕ ਨਾਨ ਪੋਲੀਟੀਕਲ ਆ। ਹੁਣ ਉਹ ਧੜੇ ਸਾਰੇ ਦੇ ਸਾਰੇ ਨਾਰਾਜ਼ ਨੇ। ਜੀ। ਪਬਲਿਕ ਡੋਮੇਨ ਦੇ ਵਿੱਚ ਜਿਹੜੀ ਬਦਨਾਮੀ ਖੁਨਾਮੀ ਇਹਨਾਂ ਲੀਡਰਾਂ ਦੀ ਹੋਈ ਆ, ਉਹਦਾ ਇਹਨਾਂ ਦੇ ਕੋਲ ਹਾਲ ਦੀ ਘੜੀ ਜਵਾਬ ਨਹੀਂ ਹੈ। ਜੀ। ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਜਦੋਂ ਮੀਡੀਆ ਦੇ ਇੱਕ ਹਿੱਸੇ ਨੇ ਜਾ ਕੇ ਪੁੱਛਿਆ ਕਿ ਡੱਲੇਵਾਲ ਸਾਹਿਬ, ਤੁਹਾਡੇ ਬਾਰੇ ਤਾਂ ਹੁਣ ਆਹ ਗੱਲਾਂ ਹੁੰਦੀਆਂ, ਅੱਗੇ ਬੰਦ ਕਮਰਿਆਂ 'ਚ ਹੁੰਦੀਆਂ ਸੀ, ਹੁਣ ਮੀਡੀਆ ਤੇ ਹੋਣ ਲੱਗ ਪਈਆਂ। ਉਹ ਕਹਿੰਦੇ, ਨਹੀਂ, ਮੈਨੂੰ ਲੱਗਦਾ ਸੁਖਜਿੰਦਰ ਖੋਸਾ ਮੇਰੇ ਨਾਲ ਨਾਰਾਜ਼ ਆ, ਮੈਂ ਉਹਨਾਂ ਨਾਲ ਮਿਲ ਕੇ ਨਿੱਜੀ ਤੌਰ ਤੇ ਗਲਤਫਹਿਮੀ ਜਿਹੜੀ ਆ ਉਹ ਦੂਰ ਕਰਨ ਦੀ ਕੋਸ਼ਿਸ਼ ਕਰਾਂਗਾ। ਓਕੇ। ਪਰ ਇਹ ਜਿਹੜੇ ਇਲਜ਼ਾਮ ਨੇ ਜੀ, ਬਹੁਤ ਸੰਗੀਨ ਇਲਜ਼ਾਮ ਆ। ਜਿਹੜੀ ਪਾਰਦਰਸ਼ਤਾ ਇਹਨਾਂ ਲੋਕ ਪੱਖੀ ਅੰਦੋਲਨਾਂ ਦੇ ਵਿੱਚ ਹੋਣੀ ਚਾਹੀਦੀ ਹੈ, ਉਹਦੇ ਮੱਦੇਨਜ਼ਰ ਇਹਨਾਂ ਦੋਵਾਂ ਲੀਡਰਾਂ ਨੂੰ ਜਿਹੜੇ ਖਾਸ ਤੌਰ ਤੇ ਸਕਰੀਨ ਦੇ ਉੱਤੇ ਰਹੇ, ਜਿਨ੍ਹਾਂ ਦੀ ਚਰਚਾ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਹੁੰਦੀ ਰਹੀ, ਜੀ। ਜਿੱਥੇ ਕਿਤੇ ਪੰਜਾਬੀ ਵਸਦੇ ਨੇ, ਉਹਨਾਂ ਦੇ ਲਈ ਇਹ ਬੜੀ ਦਿਲਚਸਪੀ ਦਾ ਕਾਰਨ ਬਣਿਆ ਰਿਹਾ। ਜੀ। ਹਾਲਾਂਕਿ ਇਹਦੇ ਵਿੱਚ ਆਪਾਂ ਖੱਟਿਆ ਕੁਝ ਨਹੀਂ, ਜਿਹੜਾ ਕਿਸਾਨ ਮੋਰਚਾ 2 ਸੀ, ਪਰ ਇਹ ਜਿਹੜੀ ਚੀਜ਼ ਆ, ਇਹਨੇ ਜ਼ਰੂਰ ਲੋਕਾਂ ਦੇ ਮਨਾਂ 'ਚ ਸ਼ੰਕੇ ਪੈਦਾ ਕਰਤੇ, ਖਾਸ ਤੌਰ ਤੇ ਪਰਦੇਸੀ ਪੰਜਾਬ ਦੇ ਵਿੱਚ, ਤੇ ਬਜ਼ੁਰਗ ਆਪ ਤਾਂ ਧਰਨੇ ਦੇ ਰਿਹਾ ਪੰਜਾਬ 'ਚ, ਪਰ ਉਹਦੇ ਬੱਚੇ ਜਿਹੜੇ ਆ ਉਹ ਪ੍ਰਦੇਸ਼ ਦੇ ਵਿੱਚ ਆ।
ਪਰਦੇਸ ਦੇ ਵਿੱਚ।
ਉਹਨਾਂ ਨੇ ਕਾਫੀ ਵੱਡੀ ਮਦਦ ਜਿਹੜੀ ਆਰਥਿਕ ਤੌਰ ਦੇ ਉੱਤੇ ਭੇਜੀ, ਲੇਕਿਨ ਦੇਖਣਾ ਹੋਏਗਾ ਕਿ ਉਹਦਾ ਹਿਸਾਬ ਕਿਤਾਬ ਕਿਸਾਨ ਆਗੂ ਹੁਣ ਕਿਸ ਤਰ੍ਹਾਂ ਦਿੰਦੇ ਆ ਤੇ ਕਿਸ ਤਰ੍ਹਾਂ ਦੀ ਟਰਾਂਸਪੇਰੈਂਸੀ ਮੇਨਟੇਨ ਉਹਨਾਂ ਨੇ ਕੀਤੀ ਆਰਥਿਕ ਤੌਰ ਤੇ ਜਿਹੜੀ ਮਦਦ ਉਹਨਾਂ ਨੂੰ ਦੇਸ਼ ਵਿਦੇਸ਼ ਚੋਂ ਪਹੁੰਚੀ।
ਹੂੰ ਹੂੰ ਬਿਲਕੁਲ ਬਿਲਕੁਲ। ਔਰ ਜਿੱਥੇ ਤੁਸੀਂ ਪਹਿਲੇ ਗੱਲ ਕੀਤੀ ਹੈ ਕਿ ਜਿਸ ਤਰ੍ਹਾਂ ਸ਼ਾਹਿਦ ਅਫਰੀਦੀ ਨੇ ਪਹਿਲਗਾਮ ਦੇ ਇਸ ਮਾਮਲੇ ਦੇ ਵਿੱਚ ਬਿਆਨਬਾਜ਼ੀ ਕੀਤੀ ਹੈ, ਠੀਕ ਹੈ, ਵੀ ਭਾਰਤ ਨੇ ਐ ਕੀਤਾ, ਭਾਰਤ ਖੁਦ ਕਰਵਾਉਂਦਾ ਹੈ। ਤੇ ਅਗਰ ਸਬੂਤਾਂ ਦੀ ਗੱਲ ਕਰੀਏ, ਤੁਸੀਂ ਕਿਹਾ ਸੀ ਮਤਲਬ ਜਿਸ ਤਰ੍ਹਾਂ ਸਬੂਤ ਨਹੀਂ ਹੈ ਕੋਈ ਵੀ, ਠੀਕ ਹੈ ਨਾ? ਸਬੂਤ ਤਾਂ ਇਸ ਗੱਲ ਦੇ ਵੀ ਨਹੀਂ ਹੈ ਕਿ ਇਹ ਪਾਕਿਸਤਾਨ ਨੇ ਕਰਾਇਆ ਹੈ। ਹਜੇ ਤੱਕ ਭਾਰਤ ਸਰਕਾਰ ਜਿਹੜੇ ਹੈ ਉਹ ਹਜੇ ਤੱਕ ਇਹ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਨਹੀਂ ਕਰ ਸਕੀ ਔਰ ਇਹ ਵੀ ਸਬੂਤ ਕੋਈ ਪੇਸ਼, ਪੁਖਤਾ ਸਬੂਤ ਨਹੀਂ ਆਏ।
ਤੁਹਾਡੀ ਗੱਲ ਬਿਲਕੁਲ ਸਹੀ ਹੈ। ਤੁਸੀਂ ਦੇਖੋ ਵੀ ਮੁਲਕ ਦੇ ਪ੍ਰਧਾਨ ਮੰਤਰੀ ਨੇ ਬਿਹਾਰ ਜਾ ਕੇ ਪਹਿਲਾ ਬਿਆਨ ਦਿੱਤਾ, ਜਦੋਂ ਕਿ ਗ੍ਰਹਿ ਮੰਤਰੀ ਉਸ ਵੇਲੇ ਜੰਮੂ ਕਸ਼ਮੀਰ ਦੇ ਵਿੱਚ 2-3 ਦਿਨ ਦੇ ਲਈ ਰਹੇ। ਮੇਰਾ ਇੱਕ ਬਹੁਤ ਸਟਰੋਂਗ ਬਲੀਫ ਆ ਵੀ ਜੇ ਮੁਲਕ ਦਾ ਪ੍ਰਧਾਨ ਮੰਤਰੀ ਜਾਂ ਮੁਲਕ ਦੇ ਰਾਸ਼ਟਰਪਤੀ, ਜਿਹੜੇ ਵੀ ਸੰਵਿਧਾਨਕ ਰੁਤਬਿਆਂ ਦੇ ਉੱਤੇ ਬਹੁਤ ਉੱਚੀ ਬੁਲੰਦੀ ਤੇ ਲੋਕ ਬੈਠੇ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਸਭ ਤੋਂ ਪਹਿਲਾਂ ਜਿਹੜੇ ਜ਼ਖਮੀ ਲੋਕ ਨੇ, ਜਿਹੜੇ ਮਾਰੇ ਗਏ ਨਾ ਹਮਲਿਆਂ ਦੇ ਵਿੱਚ, ਉਹਨਾਂ ਦੇ ਜ਼ਖਮਾਂ ਨੂੰ ਮੱਲਮ ਲਾਉਣੀ।
ਮੱਲਮ ਲਾਉਣੀ।
ਉਸ ਤੋਂ ਬਾਅਦ ਇਹ ਜ਼ਿੰਮੇਵਾਰੀ ਬਣਦੀ ਸੀ ਜਿੰਨੀ ਛੇਤੀ ਹੋ ਸਕੇ ਜਿਹੜੇ ਵੀ ਬੰਦਿਆਂ ਨੇ ਇਹ ਕਾਰਾ ਕੀਤਾ, ਜਿਹੜਾ ਇਹ ਜ਼ਾਲਮਾਨਾ, ਆਪਾਂ ਤੁਸੀਂ ਅਕਸਰ ਇਹ ਕਹਿੰਦੇ ਹੁੰਦੇ ਵੀ ਅੱਤਵਾਦ ਦਾ ਕੋਈ ਧਰਮ ਨਹੀਂ ਹੈ।
ਧਰਮ ਨਹੀਂ ਹੁੰਦਾ, ਹਾਂਜੀ।
ਮੇਰਾ ਮਤਲਬ ਸਥਾਨਕ ਲੋਕਾਂ ਦਾ ਤੁਸੀਂ ਜੈਸਚਰ ਦੇਖੋ ਤਾਂ ਬਹੁਤ ਤਰਸ ਆਉਂਦਾ ਉਹਨਾਂ ਦੇ ਵਿਚਾਰਿਆਂ ਤੇ, ਉਹਨਾਂ ਦੀ ਰੋਜ਼ੀ ਰੋਟੀ ਖੁੱਸ ਗਈ।
ਰੋਜ਼ੀ ਰੋਟੀ, ਹਾਂਜੀ।
ਉਹਨਾਂ ਦਾ ਮੈਨੂੰ ਲੱਗਦਾ ਨਹੀਂ ਕੋਈ ਬਹੁਤਾ ਕਸੂਰ ਹੈਗਾ। ਬਾਕੀ ਚਲੋ ਪੁਲਿਸ ਦੀ ਜਾਂਚ ਤੋਂ ਬਾਅਦ ਪਤਾ ਲੱਗ ਜਾਣਾ ਵੀ ਜੇ ਕਿਸੇ ਦਾ ਕੋਈ ਕਸੂਰ ਹੋਇਆ ਵੀ ਲੋਕਲ ਲੋਕਾਂ ਦੇ ਵਿੱਚ। ਪਰ ਆਪਣੀ ਢਿੱਡ ਤੇ ਕੌਣ ਲੱਤ ਮਾਰੂਗਾ ਜੀ?
ਬਿਲਕੁਲ, ਉਹੀ ਤਾਂ ਮੈਂ ਕਹਿ ਰਹੀ, ਉਹੀ ਤਾਂ ਅਸੀਂ ਇਸ ਮੀਡੀਆ ਦੇ ਥਰੂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਆਪ ਨਾ ਤਾਂ ਕੋਈ ਆਪਣੇ ਘਰ ਦੇ ਵਿੱਚ ਅੱਗ ਲਾਉਂਦਾ ਹੁੰਦਾ, ਨਾ ਹੀ ਆਪਣੇ ਢਿੱਡ ਦੇ ਉੱਤੇ ਕੋਈ ਲੱਤ ਮਾਰਦਾ ਹੁੰਦਾ।
ਹੁਣ ਮੁੱਦਾ ਪਤਾ ਕੀ ਹੋਇਆ ਗਰਚਾ ਜੀ, ਉਹਦੇ ਚ ਮੁੱਦਾ ਵੱਡਾ ਇਹ ਆ ਗਿਆ ਵੀ ਜਿੱਥੇ ਕਿਤੇ ਵੀ ਕਸ਼ਮੀਰੀ ਵਿਦਿਆਰਥੀ ਪੜ੍ਹਦੇ ਆ, ਚਾਹੇ ਉਹ ਲਵਲੀ ਯੂਨੀਵਰਸਿਟੀ ਜਲੰਧਰ ਚ ਪੜ੍ਹਦੇ ਆ, ਚਾਹੇ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਚ ਪੜ੍ਹਦੇ ਆ, ਉਹਨਾਂ ਦੇ ਉੱਤੇ ਜਿੱਥੇ ਕਿਤੇ ਵੀ ਇਕੱਲੇ ਹੋ ਕੇ ਆਉਂਦੇ ਆ, ਜਿਹੜੀਆਂ ਸਾਡੀਆਂ ਮੁਸਲਮਾਨ ਭੈਣਾਂ ਉਹ ਬੁਰਕਾ ਪਹਿਨਦੀਆਂ, ਹਿਜਾਬ ਪਹਿਨਦੀਆਂ, ਉੱਥੇ ਉਹਨਾਂ ਦੇ ਉੱਤੇ ਇੱਕਾ ਦੁੱਕਾ ਘਟਨਾਵਾਂ ਹੋਈਆਂ, ਕੁਝ ਲੋਕਾਂ ਨੇ ਉਹਨਾਂ ਦੇ ਨਾਲ ਬਹੁਤ ਬਦਸਲੂਕੀ ਕੀਤੀ ਔਰ ਉਹਦੇ ਵਿੱਚ ਕੁਝ ਲੋਕ ਜਿਹੜੇ ਸੁਹਿਰਦ ਸਾਡੇ ਭਰਾ ਸੀ, ਉਹ ਮੂਹਰੇ ਆ ਕੇ ਉਹਨਾਂ ਨੇ ਪ੍ਰੋਟੈਕਸ਼ਨ ਵੀ ਕੀਤੀ ਇਹਨਾਂ ਭੈਣਾਂ ਦੀ। ਪਰ ਮੇਰਾ ਪੁਆਇੰਟ ਇਹ ਆ ਵੀ ਇਹਦੇ ਨਾਲ ਤੁਸੀਂ ਪੂਰੀ ਦੀ ਪੂਰੀ ਕੌਮ ਨੂੰ ਬਦਨਾਮ ਕਰਕੇ ਕੋਈ ਬਹੁਤਾ ਚੰਗਾ ਕੰਮ ਨਹੀਂ ਕਰ ਰਹੇ।
ਚੰਗਾ ਕੰਮ ਨਹੀਂ ਹੈ ਇਹ, ਕੋਈ ਅਕਲ ਵਾਲਾ ਕੰਮ ਨਹੀਂ ਹੈ।
ਜਿਉਂਦੀ ਰਹਿਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ
ਦੇਖੋ, ਜੰਗਲ ਦੇ ਰਾਹੀਂ ਆਏ ਜਿਹੜੇ ਵੀ ਤਿੰਨ ਜਾਂ ਚਾਰ ਬੰਦੇ ਸੀ, ਉਹ ਜੰਗਲ ਦੇ ਵਿੱਚੋਂ ਫਰਾਰ ਹੋ ਗਏ।
ਉੱਥੋਂ
ਹੁਣ ਉੱਥੇ ਬੈਸਰਨ ਵੈਲੀ ਜਿੱਥੇ ਮੈਂ ਵੀ ਗਿਆ ਹੋਇਆ ਦੋ ਵਾਰ। ਮੇਰਾ ਪੁਆਇੰਟ ਇਹ ਸੀਗਾ ਕਿ ਜਿਹੜੀ ਹੁਣ ਉੱਥੇ ਦੀ ਸੁਰੱਖਿਆ ਛਤਰੀ ਸੀਗੀ, ਉਹਨੂੰ ਤੁਸੀਂ ਇੱਕਦਮ ਪਹਿਲਾਂ ਹਟਾਇਆ ਕਿਉਂ?
ਬਿਲਕੁਲ ਹਾਂ।
ਦੂਜੀ ਗੱਲ ਆ, ਉਹ ਹੁਣ 5-6 ਕਿਲੋਮੀਟਰ ਦਾ ਫਾਸਲਾ ਆ, ਉਹਨੂੰ ਤੈਅ ਕਰਦਿਆਂ 1 ਘੰਟਾ ਲੱਗ ਗਿਆ ਤੁਹਾਨੂੰ, 45 ਮਿੰਟ ਬਾਅਦ ਉੱਥੇ ਜਾ ਕੇ ਪੁਲਿਸ ਫੋਰਸ
ਪੁਲਿਸ, ਹਾਂਜੀ, 45 ਮਿੰਟ ਬਾਅਦ ਪਹੁੰਚ
ਔਰ 1 ਘੰਟੇ ਬਾਅਦ ਇਲਜ਼ਾਮ ਲਾਤਾ ਜਾਂਦਾ ਵੀ ਜੀ ਇਹ ਤਾਂ ਜੀ ਪਾਕਿਸਤਾਨ ਦਾ ਕੰਮ ਆ।
ਹਾਂ, ਬਿਨਾਂ ਕੋਈ ਇਨਵੈਸਟੀਗੇਸ਼ਨ ਕੀਤੇ।
ਮੈਂ ਕਹਿੰਦਾ ਜੀ ਮੰਨ ਲਓ ਪਾਕਿਸਤਾਨ ਦਾ ਹੀ ਹੱਥ ਹੋਵੇ, ਪਰ ਘੱਟੋ ਘੱਟ ਤੁਸੀਂ ਯਾਰ ਬੰਦੇ ਤਾਂ ਫੜੋ।
ਬੰਦੇ ਤਾਂ ਫੜੋ ਤੁਸੀਂ, ਹਾਂ।
ਉਹਨਾਂ ਦੀ ਇਨਵੈਸਟੀਗੇਸ਼ਨ ਹੋਊਗੀ, ਉਹ ਜੋ ਵੀ ਇੰਟਰੋਗੇਸ਼ਨ ਦੇ ਵਿੱਚ ਦੱਸਣਗੇ ਉਹਦੇ ਬਿਹਾਫ ਦੇ ਉੱਤੇ ਤੁਸੀਂ ਜ਼ਰੂਰ ਇਹ ਗੱਲਾਂ ਕਰ ਸਕਦੇ ਆ।
ਜੋ ਮੈਂ ਮਹਿਸੂਸ ਕਰਦਾ, ਚਾਹੇ ਕਸ਼ਮੀਰ ਦੇ ਵਿੱਚੋਂ ਸਾਡੇ ਕਸ਼ਮੀਰੀ ਪੰਡਤ ਭਰਾ ਸੀ ਜਿਹੜੇ, ਉਹਨਾਂ ਨੂੰ ਪਲਾਇਨ ਕਰਨਾ ਪਿਆ ਬੜੀ ਮਜਬੂਰੀ ਦੇ ਤਹਿਤ, ਚਾਹੇ ਜਿਹੜੀਆਂ ਘੱਟ ਗਿਣਤੀਆਂ ਜਿਹਨਾਂ ਦੇ ਵਿੱਚ ਸਿੱਖ ਵੀ ਆਉਂਦੇ ਆ, ਚਾਹੇ ਜਿਹੜੇ ਲੋਕਲ ਮੁਸਲਮਾਨ ਭਾਈਚਾਰਾ ਜਿਹੜਾ ਦਿਹਾੜੀਦਾਰ ਆ ਵਿਚਾਰਾ, ਜਿਹਨੂੰ ਕਦੇ ਪੰਜਾਬ ਦੇ ਵਿੱਚ ਕਦੇ ਕਿਸੇ ਹੋਰ ਸੂਬੇ ਦੇ ਵਿੱਚ ਜਾ ਕੇ ਕੋਈ ਜਿਹੜੇ ਰਾਸ਼ੇ ਆ ਲੱਕੜਾਂ ਪਾੜਦੇ ਆ, ਕੋਈ ਵਿਚਾਰੇ ਚਾਦਰਾਂ, ਸ਼ਾਲ, ਖੇਸੀਆਂ ਵੇਚਦੇ ਆ, ਉਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਜੀ।
ਹੂੰ ਹੂੰ
ਮੈਂ ਵੱਡੀ ਗਿਣਤੀ ਉਹ ਵੀ ਦੇਖੀ ਆ ਜਿਹੜੇ ਭੇਡਾਂ ਚਾਰਦੇ ਆ ਜੀ, ਜਦੋਂ ਸੀਜ਼ਨ ਖੁੱਲਦਾ, ਜਦੋਂ ਬਰਫ਼ ਨਹੀਂ ਪੈਂਦੀ ਤਾਂ ਉੱਤੇ ਉਹਨਾਂ ਨੇ ਆਰਜ਼ੀ ਤੌਰ ਤੇ ਝੌਂਪੜੀਆਂ ਬਣਾਈਆਂ ਹੋਈਆਂ ਚਰਵਾਹਿਆਂ ਨੇ।
ਔਰ ਇਹਨਾਂ ਦਾ ਜੀਵਨ, ਇਹਨਾਂ ਦਾ ਲਾਈਫ ਤੁਸੀਂ ਦੇਖੋ ਕਿ ਕਿੰਨਾ ਕੁ ਜ਼ਿਆਦਾ ਇੰਨੀ ਗਰੀਬੀ ਹੈ, ਇੰਨੀ ਕੁ ਜ਼ਿਆਦਾ ਪ੍ਰਭਾਵਿਤ ਹੋਣਗੇ ਇਹ ਕਿ ਮੈਨੂੰ ਲੱਗਦਾ ਹੈ ਕਿ ਇਹਨਾਂ ਦਾ ਰੋਜ਼ੀ ਰੋਟੀ ਪਤਾ ਨਹੀਂ ਕਿਸ ਤਰ੍ਹਾਂ, ਕਿਸ ਤਰੀਕੇ ਨਾਲ ਚੱਲੇਗਾ।
ਬਹੁਤ ਗਰੀਬੀ, ਬਹੁਤ ਗਰੀਬੀ। ਬਿਲਕੁਲ ਬਿਲਕੁਲ। ਤੇ ਪਹਿਲਾਂ ਰਾਮ ਰਾਮ ਜੀ ਕਹਿ ਦਈਏ ਜੀ ਰਾਮ ਚੌਧਰੀ ਸਾਹਿਬ ਨੂੰ।
ਰਾਮ ਚੌਧਰੀ ਸ਼ਾਮਿਲ ਹੈ ਜੀ ਔਰ ਸਾਡੇ ਨਾਲ ਤੇ ਇਸ ਵਕਤ ਟੀਨੂ ਮੁਲਤਾਨੀ ਜੀ ਹੈ।
ਹਾਂਜੀ, ਤੁਹਾਡੀ ਤਾਂ ਕਿਸਮਤ ਚ ਮੈਨੂੰ ਪਤਾ ਨਹੀਂ ਕਦੋਂ ਹੋਣਾ, ਲੇਕਿਨ ਐਤਕੀ ਮੈਂ ਤੇ ਨਵਤੇਜ ਅਸੀਂ
ਛੋਲੇ ਪੂਰੀਆਂ ਖਾਣ ਜਾ ਰਹੇ, ਛੋਲੇ ਭਟੂਰੇ।
ਹਾਂਜੀ, 9 ਮਈ ਨੂੰ ਅਸੀਂ ਜਾਣਾ।
9 ਮਈ ਨੂੰ।
ਜਾਂਦੇ ਟੀਨੂ ਮੁਲਤਾਨੀ ਉਹਨਾਂ ਦੇ ਕੈਫੇ ਤੇ ਕੌਫੀ ਪੀਵਾਂਗੇ।
ਬਿਲਕੁਲ ਜੀ, ਤੁਸੀਂ ਅੱਛਾ, ਠੀਕ ਹੈ।
ਦੁੱਧ ਨਹੀਂ ਪਾਉਣਾ, ਮਿੱਠਾ ਨਹੀਂ ਪਾਉਣਾ। ਬੰਦਾ ਗਰਚਾ ਜੀ ਵਾਂਗੂ ਪਤਲਾ ਪਤੰਗ ਰਹਿਣਾ ਚਾਹੀਦਾ। ਦਾਲਚੀਨੀ ਪਾ ਸਕਦੇ ਜਿਹਨੂੰ ਤੁਹਾਡੇ ਵਰਗੇ ਸ਼ਹਿਰੀਏ ਸਿਨੇਮਨ ਕਹਿੰਦੇ ਆ।
ਬਲੈਕ ਕਾਫੀ ਪਾ ਸਕਦੇ ਹਾਂ, ਦਾਲਚੀਨੀ ਪਾ ਸਕਦੇ ਹਾਂ। ਸਿਨੇਮਨ ਕਹਿੰਦੇ ਆ।
ਮੈਂ ਸਹੀ ਨਾਂ ਲਿਆ ਨਾ?
ਬਿਲਕੁਲ ਜੀ।
ਸਿੱਖ ਗਿਆ ਮੈਂ ਹੌਲੀ ਹੌਲੀ ਤੁਹਾਡੇ ਨਾਲ।
ਹਾਂ, ਬਿਲਕੁਲ। ਹੁਣ ਮੈਨੂੰ ਲੱਗਦਾ ਕਿ ਜਿਹੜੀ ਪਿੰਡਾਂ ਦੇ ਵਿੱਚ ਹੁਣ ਕਾਫੀ ਵੀ ਗੁੜ ਵਾਲੀ ਚੱਲ ਪਈ ਹੈ। ਮੈਂ ਸੁਣਿਆ ਇੰਡੀਆ ਦੇ ਵਿੱਚ ਬਹੁਤ ਮਸ਼ਹੂਰ ਹੈ ਗੁੜ ਵਾਲੀ ਕਾਫੀ।
ਇੱਕ ਚੂਰੀ ਦਾ ਕਨਸੈਪਟ ਆਇਆ ਜੀ। ਐਤਕੀ ਟੀਨੂ ਰੀਨਾ ਮੁਲਤਾਨੀ ਹੁਣਾਂ ਨੂੰ, ਤੀਵੀਂ ਆਦਮੀ ਦੋਨਾਂ ਨੂੰ ਨਾ ਬਿਠਾ ਕੇ ਇਹ ਸਮਝਾ ਕੇ ਆਉਣਾ ਪੈਣਾ ਵੀ ਨਾਲ ਤੁਸੀਂ ਨਾ ਜਦੋਂ ਕੋਈ ਸਾਡੇ ਵਰਗਾ ਆਉਂਦਾ ਪੇਂਡੂ ਬੰਦਾ, ਉਹਨੂੰ ਚੂਰੀ ਵੀ ਨਾਲ ਆਫਰ ਕਰਿਆ ਕਰੋ। ਅਸੀਂ ਸਿਡਨੀ ਦੇ ਵਿੱਚ ਨਾ ਗਜ਼ਬ ਰੈਸਟੋਰੈਂਟ 'ਚ ਗਏ। ਭਾਜੀ ਰਾਜਵੰਤ ਸਿੰਘ ਸਿਡਨੀ ਦੇ ਭਤੀਜੇ ਦਾ ਰੈਸਟੋਰੈਂਟ ਆ ਉਹ।
ਹੂੰ ਹੂੰ ਹੂੰ।
ਬਹੁਤ ਬਿਜ਼ੀ ਇਲਾਕੇ ਦੇ ਵਿੱਚ ਆ। ਪੂਰਾ ਤੁੰਨ ਕੇ ਭਰਿਆ ਪਿਆ ਸੀ। ਤੇ ਉਹਨਾਂ ਨੇ ਜੀ ਸਾਨੂੰ ਚੂਰੀ ਖਵਾਈ।
ਅੱਛਾ, ਚੂਰੀ।
ਉਹ ਲਖਵਿੰਦਰ ਵਡਾਲੀ ਵਾਲੀ ਨਹੀਂ।
ਅੱਛਾ।
ਲੋਕਾਂ ਬਦਨਾਮ ਕਰਤੀ। ਨਾਲੇ ਮੈਂ ਤੇ ਘਿਓ ਦੀ ਕੁੱਟੀ ਚੂਰੀ।
ਕੁੱਟੀ ਚੂਰੀ।
ਇਹ ਜਿਹੜੀ ਚੂਰੀ ਜਿਹੜੀ ਅਸਲ ਦੇ ਵਿੱਚ ਸਾਡੀਆਂ ਮਾਵਾਂ ਸਾਨੂੰ ਕੁੱਟ-ਕੁੱਟ ਕੇ ਖਵਾਉਂਦੀਆਂ ਰਹੀਆਂ।
ਬਿਲਕੁਲ ਬਿਲਕੁਲ
ਦੇਸੀ ਘਿਓ ਚ ਗੁੰਨ ਕੇ ਉਹਨਾਂ ਨੇ ਮੱਕੀ ਦੀ ਰੋਟੀ ਤੇ ਨਾਲ ਸ਼ੱਕਰ।
ਕਈਆਂ ਨੂੰ ਪਸੰਦ ਹੈ ਕਣਕ ਦੇ ਆਟੇ ਵਾਲੀ ਚੂਰੀ, ਰੋਟੀ ਵਾਲੀ, ਤੇ ਕਈ ਮੱਕੀ ਦੀ ਰੋਟੀ ਦੀ ਚੂਰੀ ਵੀ ਬਣਾਉਂਦੇ ਆ। ਕਦੇ ਖਾਧੀ?
ਤੁਹਾਡੀ ਕਿਸਮਤ ਤਾਂ ਦੋਨੇ ਨਹੀਂ ਹੈਗੀਆਂ, ਤੁਸੀਂ ਪਤਲੇ ਜੋ ਹੋਏ।
ਨਹੀਂ, ਅਸੀਂ ਖਾਧੀ ਹੋਈ ਹੈ।
ਅੱਛਾ, ਪਹਿਲੀਆਂ ਚ ਖਾ ਲਈ ਹੋਣੀ।
ਨਾਨੀ ਨੇ ਖਵਾਈ ਹੋਈ ਆ, ਬਿਲਕੁਲ, ਨਾਨੀ ਜੀ ਨੇ ਖਵਾਈ ਹੈ। ਸੋ ਨਾਨੀ ਜੀ ਬਹੁਤ ਵਧੀਆ।
ਸਾਡੇ ਬਹੁਤ ਸਤਿਕਾਰਯੋਗ ਭਾਜੀ ਪਾਪਾ ਕਰੋ ਤੋਂ ਰਾਮ ਸਿੰਘ ਜੀ, ਜਿਨ੍ਹਾਂ ਨੇ ਜ਼ਿੰਦਗੀ 'ਚ ਬੜਾ ਖੂਬਸੂਰਤ ਮੋੜ ਲਿਆਂਦਾ।
ਹਮ, ਹਮ।
ਇਹਨਾਂ ਦਾ ਨਾਮ ਰਾਮ ਲਾਲ ਸੀ ਜੀ ਪਹਿਲਾਂ। ਹੁਣ ਦੇਖੋ ਇਹਨਾਂ ਨੇ ਅੰਮ੍ਰਿਤ ਛਕ ਲਿਆ, ਪਲੱਸ ਇਹਨਾਂ ਨੇ ਬਕਾਇਦਾ ਇੰਟਰਨਲ ਅਫੇਅਰਸ ਕੋਲ ਜਾ ਕੇ ਆਪਣਾ ਨਾਮ ਜਿਹੜਾ ਰਸਮੀ ਤੌਰ ਤੇ ਵੀ ਤਬਦੀਲ ਕੀਤਾ।
ਚੇਂਜ ਕਰਵਾ ਲਿਆ, ਠੀਕ ਹੈ।
ਤੇ ਰਾਮ ਸਿੰਘ ਜੀ ਜਿਹੜੇ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
Thank you ਜੀ, ਸਤਿ ਸ਼੍ਰੀ ਅਕਾਲ ਰਾਮ ਸਿੰਘ ਜੀ। ਔਰ ਦੂਸਰੇ ਪਾਸੇ ਜਿਹੜੇ ਆ ਖਰੜ ਦੇ ਵਿੱਚ ਜਿਹੜੇ ਆ ਅਨਮੋਲ ਗਗਨ ਮਾਨ ਦੇ ਗੁੰਮਸ਼ੁਦਾ ਹੋਣ ਦੇ ਪੋਸਟਰ।
ਇਹ ਉਹੀ ਬੀਬੀ ਆ ਜੀ, ਮੈਨੂੰ ਚੇਤਾ, ਜਿਹੜੀ ਇਦਾਂ ਚੁਟਕੀ ਮਾਰ ਕੇ ਕਹਿੰਦੀ ਸੀ ਨਾ ਕਿ ਐਮਐਸਪੀ ਜਿਹੜੀ ਆ ਉਹ ਸੂਬਾਈ ਪੱਧਰ ਤੇ ਕਰਾ ਲਾਂਗੇ ਆਪਾਂ।
ਏਦਾਂ ਹੋ ਜਾਣ ਕੰਮ ਏਦਾਂ ਕਰਾਣੇ ਆ। ਬਿਲਕੁਲ ਬਿਲਕੁਲ।
ਹੁਣ ਉਹੀ ਗੱਲ ਰਾਜਾ ਵੜਿੰਗ ਹੁਣੀ ਅੱਜ ਸਵੇਰੇ ਕਹਿਣ ਡਏ ਸੀ, ਮੈਂ ਉਹਨਾਂ ਦੀ ਗੱਲਬਾਤ ਸੁਣ ਰਿਹਾ ਸੀ। ਉਹ ਕਹਿੰਦੇ ਵੀ ਦੇਖੋ, ਜਦੋਂ ਜਦੋਂ ਵੀ ਕਿਸਾਨ ਜਿਹੜੇ ਆ ਉਹ ਥੋੜਾ ਜਿਹਾ ਵੀ ਇਤਰਾਜ਼ ਜ਼ਾਹਰ ਕਰਦੇ ਆ ਤੇ ਕੇਂਦਰ ਸਰਕਾਰ ਉਹਨਾਂ ਨੂੰ ਚਿੱਠੀ ਭੇਜ ਦਿੰਦੀ ਵੀ ਆਓ ਜੀ ਆਪਾਂ ਮੁਲਾਕਾਤ ਕਰੀਏ।
ਹੂੰ ਹੂੰ
ਰਾਜਾ ਵੜਿੰਗ ਇੱਕ ਗੱਲੋਂ ਸੱਚੇ ਆ। ਉਹ ਇਸ ਗੱਲੋਂ ਸੱਚੇ ਆ ਵੀ ਜਦੋਂ ਹੋਮਵਰਕ ਨਾ ਤਾਂ ਉਹ ਧਿਰ ਕਰਕੇ ਆਉਂਦੀ ਜੀ, ਨਾ ਹੀ ਕਿਸਾਨ ਆਗੂ ਕਰਕੇ ਆਉਂਦੇ ਆ।
ਹੂੰ ਹੂੰ ਹੂੰ
ਉਹ ਕੀ ਕਰਦੇ, ਗੱਲ ਉੱਥੇ ਨਾ ਪਾਣੀ 'ਚ ਮਧਾਣੀ ਪਾ ਰੱਖਦੇ ਆ। ਹੁਣ ਕਿਸੇ ਫਸਲ, ਕਿਸੇ ਫਲ, ਕਿਸੇ ਸਬਜ਼ੀ ਦੇ ਉੱਤੇ ਜਿਹੜੀ ਐਮਐਸਪੀ ਆ ਉਹ ਬਹੁਤ ਵੱਡਾ ਖੇਤਰ ਆ। ਉਹ ਸਾਰੀਆਂ ਹੀ ਇੰਡੀਵਿਜੂਅਲ ਜੇ ਫਸਲਾਂ, ਫਲਾਂ, ਸਬਜ਼ੀਆਂ ਦੇ ਉੱਤੇ ਐਮਐਸਪੀ, ਜਿਹਨੂੰ ਘੱਟੋ ਘੱਟ ਸਮਰਥਨ ਮੁੱਲ ਕਹਿੰਦੇ ਆ, ਜੇ ਉਹ ਲਾਗੂ ਕਰਨਾ ਹੋਵੇ, ਚਾਹੇ ਉਹ ਕੇਂਦਰ ਸਰਕਾਰ ਦੇ ਪੱਧਰ ਤੇ, ਚਾਹੇ ਉਹ ਸੂਬਾਈ ਪੱਧਰ ਦੇ ਉੱਤੇ ਆ, it's a lot of work. ਮੈਨੂੰ ਇਹ ਹੈਰਾਨੀ ਹੁੰਦੀ ਆ ਵੀ ਦੋਨੇ ਵਾਰ ਦੋਨੇ ਪਾਰਟੀਆਂ ਉੱਥੇ ਜਾ ਕੇ ਹੀ ਹੀ ਹਾਂ ਹਾਂ ਕਰਕੇ ਆ ਜਾਂਦੀਆਂ ਵੀ ਤੁਸੀਂ ਯਾਰ ਘਰੋਂ ਹੋਮਵਰਕ ਕਰਕੇ ਆਓ। ਜੇ ਤੁਸੀਂ ਕਿਸੇ ਮੀਟਿੰਗ 'ਚ ਚੱਲੇ ਆ, ਕੁਛ ਤਾਂ ਹੋਮਵਰਕ ਕਰਕੇ ਜਾਂਦੇ ਆ, ਕੋਈ ਉਹਦਾ ਏਜੰਡਾ ਹੁੰਦਾ, ਉਹਦੇ ਤੇ ਬੁਲਾਰੇ ਤੈਅ ਹੁੰਦੇ ਆ, ਉੱਥੇ ਕਿੰਨੇ ਮਿੰਟ ਗੱਲ ਹੋਣੀ, ਉਹ ਸਾਰਾ ਤੈਅ ਹੁੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਇਹ ਬਹੁਤ ਵੱਡਾ ਫੇਲੀਅਰ ਹੈ ਜੀ ਦੋਨਾਂ ਤਰ੍ਹਾਂ ਦਾ, ਮੈਂ ਸੋਚਦਾ। ਲੇਕਿਨ ਇੰਨਾ ਹੈਗਾ ਕਿ 4 ਮਈ ਦੀ ਮੀਟਿੰਗ ਦੇ ਵਿੱਚ ਕੋਈ ਬਹੁਤ ਵੱਡੀ ਉਮੀਦ ਨਹੀਂ ਹੈ ਮੈਨੂੰ। ਕੇਂਦਰ ਸਰਕਾਰ ਜਿਹੜੀ ਆ ਉਹ ਲਗਾਤਾਰ ਲੋਲੀਪੌਪ ਦਿੰਦੀ ਜਾ ਰਹੀ ਹੈ ਕਿਸਾਨ ਆਗੂਆਂ ਨੂੰ, ਉਹ ਵੀ ਉਦੋਂ ਜਦੋਂ ਕਿ ਕੇਂਦਰ ਸਰਕਾਰ ਦੀ ਤਰਜ਼ ਉੱਤੇ ਸੂਬਾਈ ਸਰਕਾਰ ਨੇ ਸ਼ੰਭੂ ਤੇ ਖਨੌਰੀ ਬਾਰਡਰ ਜਿਹੜੇ ਆ ਉਹ ਬੜੇ ਜ਼ਾਲਮਾਨਾ ਢੰਗ ਦੇ ਨਾਲ ਖਾਲੀ ਕਰਾ ਲਏ ਸੀ।
ਹੂੰ ਹੂੰ
ਬਾਕੀ ਗੱਲ ਬੀਤੇ ਸਮਿਆਂ ਦੀ, ਇਤਿਹਾਸ ਦੀ, ਤੇ ਮੈਂ ਜ਼ਿਕਰ ਕਰਨਾ ਚਾਹੂੰਗਾ ਜਿਹੜਾ ਕੱਲ ਗੁਜ਼ਰਿਆ, ਉਹਦੇ ਵਿੱਚ ਸਨੀ ਸਿੰਘ, ਜੀਵਨ ਸਿੰਘ ਤੇ ਨਤੇਜ ਰੰਧਾਵਾ ਹੋਣੀ, ਇਹਨਾਂ ਤਿੰਨਾਂ ਵੀਰਾਂ ਨੇ ਬਹੁਤ ਵਧੀਆ ਯੋਗਦਾਨ ਜਿਹੜਾ ਆਪਣਾ ਪਾਇਆ, ਖਾਸ ਤੌਰ ਤੇ ਜਿਹੜਾ ਉਹਨਾਂ ਨੇ ਟਿੱਪਣੀ ਕੀਤੀ ਸੀ ਗੁਰੂ ਨਾਨਕ ਜਹਾਜ਼ ਕਾਮਾਗਾਟਾ ਮਾਰੂ, ਜਿਹੜਾ ਕਿ ਬਕਾਇਦਾ ਹਾਇਰ ਕਰਕੇ ਕੈਨੇਡਾ ਦੇ ਵਿੱਚ ਸਾਡੇ 376 ਮਈ 1914 ਦੇ ਵਿੱਚ ਇਹ ਘਟਨਾ ਵਾਪਰੀ ਸੀ। 376 ਦੇ ਕਰੀਬ ਸਾਡੇ ਮੁਸਾਫਰ ਜਿਹੜੇ ਆ ਉਹ ਕੈਨੇਡੀਅਨ ਪੋਰਟ ਦੇ ਉੱਤੋਂ ਮੋੜ ਦਿੱਤੇ ਗਏ ਸੀ 2 ਮਹੀਨੇ ਖੜੇ ਰਹਿਣ ਤੋਂ ਬਾਅਦ। ਸੋ ਇਸ ਨੂੰ ਸਾਕਾਰ ਕੀਤਾ ਗਿਆ। ਤਰਸੇਮ ਜੱਸੜ, ਜਿਨ੍ਹਾਂ ਨੇ ਕੈਨੇਡੀਅਨ ਧਰਤੀ ਉੱਤੇ ਪਹਿਲੇ ਸਿੱਖ ਸ਼ਹੀਦ ਮੇਵਾ ਸਿੰਘ ਲੋਪੋਕੇ ਦਾ ਰੋਲ ਅਦਾ ਕੀਤਾ, ਤੇ ਗੁਰਪ੍ਰੀਤ ਘੁੱਗੀ ਜਿਹੜੇ ਆ ਬਾਬਾ ਗੁਰਦਿੱਤ ਸਿੰਘ ਸਰਹਾਲੀ ਦਾ ਰੋਲ ਅਦਾ ਕਰ ਰਹੇ ਆ। ਔਰ ਬੜੇ ਸ਼ਾਨਦਾਰ ਅੰਦਾਜ਼ ਦੇ ਵਿੱਚ ਇਹ ਗੱਲਾਂ ਬਾਤਾਂ ਹੋਣੀਆਂ। ਤੇ ਉਧਰੋਂ ਬੀਤੇ ਹਫ਼ਤਿਆਂ ਦੌਰਾਨ ਜਿਵੇਂ ਜ਼ਿਕਰ ਕੀਤਾ ਸੀ ਸੱਤੇ ਦੇ ਸੱਤ, ਜਿਹੜਾ ਬਹੁਤ ਵਧੀਆ ਇਵੈਂਟ ਰਿਹਾ, ਇਹਦੀਆਂ ਵੀ ਫੋਟੋਜ਼ ਜਿਹੜੀਆਂ ਹਲੇ ਨਜ਼ਰ ਆ ਰਹੀਆਂ। ਤੇ ਮੈਨੂੰ ਬੜੀ ਉਮੀਦ ਹੈ ਜਿਨ੍ਹਾਂ ਜਿਨ੍ਹਾਂ ਨੇ ਐਲਬਮ ਨਹੀਂ ਸੁਣੀ, ਐਲਬਮ ਜ਼ਰੂਰ ਸੁਣਿਓ।
ਬਿਲਕੁਲ, ਕਾਫੀ ਅੱਛੇ ਗਾਣੇ ਹੈ।
ਸੱਤੇ ਹੁਣਾਂ ਨੂੰ ਫੀਡਬੈਕ ਜ਼ਰੂਰ ਦਿਓ ਤਾਂ ਕਿ ਅੱਗੇ ਤੋਂ ਬਿਹਤਰ ਉਹ ਕੀ ਕਰ ਸਕਦੇ, ਇਹ ਵੀ ਜ਼ਰੂਰ ਉਹਨਾਂ ਨੂੰ ਦੱਸੋ। ਤੇ ਲਖਵਿੰਦਰ ਵਡਾਲੀ ਹੁਣੀ ਆ ਰਿਹਾ ਜੀ, ਉਹਨਾਂ ਤੋਂ ਪਹਿਲਾਂ ਮੈਂ ਜ਼ਿਕਰ ਕਰਨਾ ਚਾਹੂੰਗਾ ਲੰਮੀ ਉੱਚੀ ਹੇਕ ਵਾਲੇ ਨਿਰਵੈਰ ਪੰਨੂ ਹੁਣਾਂ ਦਾ, ਜਿਨ੍ਹਾਂ ਦੇ ਗੀਤ ਅਸੀਂ ਅਕਸਰ ਚਲਾਉਂਦੇ ਹਾਂ।
ਨਿਰਵੈਰ ਪੰਨੂ, ਹਾਂਜੀ। ਬਿਲਕੁਲ ਜੀ, ਪੰਜ ਸ਼ੋਅ ਹੋਣੇ ਹੈ ਨਿਊਜ਼ੀਲੈਂਡ ਦੇ ਵਿੱਚ ਔਰ ਪਹਿਲਾ ਸ਼ੋਅ ਹੇਸਟਿੰਗ ਦੇ ਵਿੱਚ 9th of ਮਈ ਨੂੰ ਹੈ ਔਰ 9 ਮਈ ਨੂੰ ਸ਼ੋਅ ਦੇਖਣਾ ਤੇ ਆਪਣੀਆਂ ਟਿਕਟਸ ਫਟਾਫਟ ਬੁੱਕ ਕਰ ਲਓ, ਫਿਰ ਨਾ ਕਹੀਏ ਦੱਸਿਆ ਨਹੀਂ ਹੈ, ਕਿਉਂਕਿ ਪਰਮਿੰਦਰ ਭਾਜੀ ਨੇ ਕੋਈ ਟਿਕਟ ਨਹੀਂ ਦੇਣੀ ਤੁਹਾਨੂੰ, ਠੀਕ ਹੈ।
ਸੋ upcoming ਵੈਸੇ ਟਿਕਟਾਂ ਕਾਫੀ ਵਿਕ ਗਈਆਂ ਜੀ।
ਬਿਲਕੁਲ, ਕਾਫੀ, ਹਾਂ।
ਹਾਂਜੀ, ਹਰੇ ਰੰਗ ਦਾ ਕੁੜਤਾ ਪਜਾਮਾ ਪਾ ਕੇ ਜੱਗਾ ਵੀਰ ਉੱਥੇ ਮੁੱਛਾਂ ਨੂੰ ਵਟਾ ਦੇ ਕੇ ਫਿਰਦਾ ਤੇ ਉਹ ਕਹਿੰਦਾ ਵੀ ਟਿਕਟਾਂ ਬਹੁਤ ਵਿਕ ਗਈਆਂ ਉਦਾਂ। ਤੇ ਟਾਈਮ ਸਿਰ ਹੀ ਲੈ ਲਿਓ ਜਿਹੜੇ ਜਿਹੜੇ ਹੇਸਟਿੰਗਸ ਵਾਲੇ ਆ ਭਾਈ, ਜਿਹੜੇ ਗਿਸਬਰਨ ਤੋਂ ਸਾਡੇ ਅਸ਼ਲੇਸ਼ ਮੁੰਡਾ ਸਾਡਾ ਜਿਹੜਾ ਪੁਲਸੀਆ ਮਿੱਤਰ ਹੈ, ਜਿਹੜੇ ਵੀ ਸੱਜਣਾ ਨੂੰ ਉੱਥੇ ਪਹੁੰਚਣਾ ਲਾਗੇ ਛਾਗੇ ਇਲਾਕੇ ਤੋਂ, ਭਾਜੀ ਬਲਵਿੰਦਰ ਸੰਧੂ ਹੋਣੀ ਆ, ਐਮਪੀ ਨਾਗਰਾ ਹੋਣੀ ਤਾਂ ਮੂਹਰੇ ਲੋਕਾਂ ਨੂੰ ਬਿਠਾਉਂਦੇ ਫਿਰਦੇ ਹੋਣੇ ਮੋਹਰੀ ਬਣ ਕੇ।
ਕਿਆ ਬਾਤ ਹੈ।
ਤੇ ਇਹ ਸਾਰੇ ਬੰਦੇ ਜਿਹੜੇ ਆ, ਇਹਨਾਂ ਨੂੰ ਬੇਨਤੀ ਆ ਵੀ ਆਪਣੇ ਆਸ-ਪਾਸ ਜਿੰਨੇ ਤੁਹਾਡੇ ਭੈਣਾਂ ਭਰਾ, ਉਹਨੂੰ ਟਿਕਟਾਂ ਟਾਈਮ ਸਿਰ ਖਰੀਦਣ ਲਈ ਕਹਿ ਦਿਓ। ਤੇ ਸੌਂਕਣੇ ਸੌਂਕਣ 1 ਬਹੁਤ ਹਿੱਟ ਹੋਈ ਸੀ ਜੀ, ਸੌਂਕਣੇ ਸੌਂਕਣ 2 ਮੂਵੀ ਆ ਰਹੀ ਹੈ 30 ਮਈ ਨੂੰ। ਰੇਡ 1 ਵੀ ਬਹੁਤ ਹਿੱਟ ਹੋਈ ਸੀ, ਜਿਸ ਕਰਕੇ ਰੇਡ 2 ਬਣੀ।
ਰੇਡ 2 ਆ ਰਹੀ ਹੈ।
ਸੋ ਉਹ ਹਿੰਦੀ ਮੂਵੀ ਜਿਹੜੀ ਹੈ।
ਅੱਜ ਕੱਲ੍ਹ ਕਾਫੀ ਪਾਰਟ ਬਹੁਤ ਬਣ ਰਹੇ ਆ ਨਾ, ਮਤਲਬ ਜਿਹੜੀ ਫਿਲਮ
ਸੁਰਿੰਦਰ ਗਰਚਾ 1, ਸੁਰਿੰਦਰ ਗਰਚਾ 2, ਸੁਰਿੰਦਰ ਗਰਚਾ 3।
ਬਿਲਕੁਲ ਬਿਲਕੁਲ, ਸੋ ਪਾਰਟ ਬਣ ਰਹੇ ਆ।
ਸੋ ਮੈਂ ਪਹਿਲਾਂ ਦੱਸਣਾ ਭੁੱਲ ਗਿਆ, ਜਿਹੜੀ ਗੁਰੂ ਨਾਨਕ ਜਹਾਜ਼ ਮੂਵੀ ਹੈ ਜੀ, 1 ਮਈ ਨੂੰ ਰਿਲੀਜ਼ ਹੋਣੀ ਹੈ, ਜਿਹੜੀ ਬਿਲਕੁਲ ਨਜ਼ਦੀਕ ਆ ਗਈ। ਤੇ ਰੇਡ 2 ਜਿਹੜੀ ਆ 1 ਮਈ ਨੂੰ ਰਿਲੀਜ਼ ਹੋਣੀ ਆ ਤੇ ਸੌਂਕਣੇ ਸੌਂਕਣ 2 ਜਿਹੜੀ ਆ ਇਹ 30 ਮਈ ਨੂੰ ਰਿਲੀਜ਼ ਹੋਣੀ ਆ।
ਹਮ, ਹਮ,
ਨਿਰਵੈਰ ਪੰਨੂ ਜਿਹੜੇ ਆ, ਜਿਵੇਂ ਗਰਚਾ ਨੇ ਜਾਣਕਾਰੀ ਦਿੱਤੀ, ਪੰਜ ਸ਼ਹਿਰਾਂ ਦੇ ਵਿੱਚ ਟੂਰ ਕਰਨਗੇ, ਹੇਸਟਿੰਗਸ ਤੋਂ ਸ਼ੁਰੂਆਤਾਂ ਹੋਣੀਆਂ। ਫਰਾਈਡੇ 9 ਮਈ ਆਉਂਦੀ ਆ ਜੀ, ਸ਼ਾਮ ਨੂੰ 7 ਵਜੇ ਸ਼ੋਅ ਸ਼ੁਰੂ ਹੋ ਜਾਣਾ ਤੇ ਟੋਏ ਟੋਏ ਓਪਰਾ ਹਾਊਸ ਹੇਸਟਿੰਗਸ ਦੇ ਵਿੱਚ। ਇਸੇ ਤਰ੍ਹਾਂ ਜੇ ਇੱਥੇ ਆਕਲੈਂਡ ਦੀ ਗੱਲ ਕਰੀਏ, ਤੁਸੀਂ ਟਿਕਟਾਂ ਜੇ ਨਹੀਂ ਲਈਆਂ, ਇਵੈਂਟ ਫਾਈਂਡਾ ਦੇ ਉੱਤੇ ਜਾ ਕੇ ਟਿਕਟ ਜਿਹੜੀਆਂ ਬਾਏ ਕਰ ਲਈਆਂ। ਦਿਨ ਸ਼ਨੀਵਾਰ ਰਹੇਗਾ, 10 ਮਈ ਨੂੰ ਸ਼ਾਮ ਨੂੰ 7 ਵਜੇ ਇਹ ਸ਼ੋਅ ਜਿਹੜਾ ਇੱਥੇ ਹੋਣਾ ਡਿਊ ਡ੍ਰੌਪ ਇਵੈਂਟ ਸੈਂਟਰ ਮਨਕਾਓ ਦੇ ਵਿੱਚ। ਬਹੁਤ ਰੀਜ਼ਨੇਬਲ ਰੇਟ ਦੇ ਉੱਤੇ ਟਿਕਟਾਂ। ਜ਼ਿਆਦਾ ਜਾਣਕਾਰੀ ਲਈ ਤੁਸੀਂ 022 073 7700 ਜਾਂ ਫਿਰ 021 029 79245 ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਲਖਵਿੰਦਰ ਵਡਾਲੀ ਹੁਣੀ ਜਿਹੜੇ ਆ, ਉਹ ਆ ਰਹੇ ਜੀ ਲਾਈਵ ਇਨ ਕਨਸਰਟ ਆਕਲੈਂਡ ਦੇ ਵਿੱਚ। ਟਿਕਟਸ ਜਿਹੜੀਆਂ ਇਹਨਾਂ ਦੀ ਵੀ ਇਵੈਂਟ ਫਾਈਂਡਾ ਦੇ ਉੱਤੇ ਨੇ। ਦਿਨ ਸ਼ਨੀਵਾਰ 24 ਮਈ ਨੂੰ ਸ਼ਾਮ 7:30 ਵਜੇ ਤੋਂ। ਜ਼ਿਆਦਾ ਜਾਣਕਾਰੀ ਲਈ ਪਾਲ ਉਹਨਾਂ ਨੂੰ 021 888451 ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਮਾਲਵਾ ਸਪੋਰਟਸ ਐਂਡ ਕਲਚਰਲ ਕਲੱਬ ਵਾਲਿਆਂ ਨੇ ਫੁਲਕਾਰੀ ਨਾਈਟ ਕਰਾਉਣੀ ਹੈ ਜੀ। ਲੇਡੀਜ਼ ਓਨਲੀ ਇਵੈਂਟ ਹੈ ਤੇ ਇਹਦੇ ਵਿੱਚ ਸਾਡੀਆਂ ਜਿਹੜੀਆਂ ਭੈਣਾਂ ਭਰਜਾਈਆਂ, ਉਹਨਾਂ ਨੂੰ ਸੱਦਾ ਦੇ ਰਹੇ ਨੇ।
ਤੁਹਾਨੂੰ ਦੱਸ ਦਈਏ ਕਿ ਫ੍ਰੀ ਹੈ, तो इस बार टिकट नहीं लगेगी।
ਮੌਜਾਂ ਹੀ ਮੌਜਾਂ।
ਮੌਜਾਂ ਹੀ ਮੌਜਾਂ ਜੀ, ਮੌਜਾਂ।
ਤੇ ਬੰਦਿਆਂ ਲਈ ਇਦਾਂ ਦੇ ਇਵੈਂਟ ਕਰਾਓ।
ਫੁਲਕਾਰੀ ਵਾਲੇ ਕਹਿੰਦੇ ਸਾਡੇ ਨਾਲ ਰਹੋਗੇ ਤੇ ਐਸ਼ ਕਰੋਗੇ।
ਬੰਦਿਆਂ ਦਾ ਇਵੈਂਟ ਕਰਾਉਣ ਨਾਲੇ ਤੁਹਾਨੂੰ ਪਤਾ ਲੱਗੇ।
ਨਹੀਂ ਨਹੀਂ, ਬੰਦਿਆਂ ਦੇ ਇਵੈਂਟ ਕਰਾਣੇ ਜਿਹੜੇ ਆ ਸੌਖੇ ਨਹੀਂ ਆ, ਸੁਖਾਲੇ ਨਹੀਂ ਆ।
ਅੱਛਾ ਜੀ, ਕਿਉਂ?
ਹਾਂਜੀ, ਕਿਉਂਕਿ ਬੰਦਿਆਂ ਤੁਹਾਡੇ ਵਰਗੇ ਜਿਹੜੇ ਵੈਜੀਟੇਰੀਅਨ ਉਹ ਘੱਟ ਹੁੰਦੇ ਆ ਤੇ ਪੀਣ ਵਾਲੇ ਜ਼ਿਆਦਾ ਹੁੰਦੇ, ਜੋ ਮਹਿੰਗੇ ਪੈਂਦੇ ਆ ਬਹੁਤ ਜ਼ਿਆਦਾ।
ਨਹੀਂ, ਪੀਣਾ ਤਾਂ ਮੈਂ ਵੀ ਹਾਂ, ਪਰ ਪਾਣੀ ਪੀ ਰਿਹਾ।
ਤੁਸੀਂ ਪਾਣੀ ਪੀ ਰਹੇ ਹੋ ਨਾ, ਹਾਂ, ਉਹ ਮੈਨੂੰ ਵੀ ਪਤਾ, ਪੀਂਦੇ ਤਾਂ ਤੁਸੀਂ ਵੀ ਹੋ।
ਅੱਛਾ, ਰੂਹ ਅਫਜ਼ਾ ਪੀਣ ਵਾਲੇ ਜ਼ਿਆਦਾ।
ਹਾਂ ਹਾਂ, ਰੂਹ ਅਫਜ਼ਾ ਪੀਣ ਵਾਲੇ ਜ਼ਿਆਦਾ ਹੁੰਦੇ ਆ।
ਸ਼ਰਾਰਤੀ ਪਾਣੀ।
ਬਸ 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 ਬਸ, ਜਿਹਨੂੰ ਕਹਿੰਦੇ ਆ, ਅਕਸਰ ਕਿਹਾ ਜਾਂਦਾ ਸੀ ਮਦਰਾ।
ਇਹਦਾ ਮਤਲਬ ਹੋਏ ਬੰਦਿਆਂ ਦਾ ਇਵੈਂਟ ਕਦੇ ਵੀ ਨਹੀਂ ਹੋਊਗਾ।
ਨਹੀਂ, ਹੁੰਦੇ ਆ ਔਰ ਆਪਣੇ ਆਪਣੇ ਹਿਸਾਬ ਦੇ ਨਾਲ ਹੁੰਦੇ ਆ।
ਕਹਿ ਕੇ ਤੁਸੀਂ ਦਿਲ ਤੋੜ ਦਿੱਤਾ।
ਜਿਸ ਤਰ੍ਹਾਂ ਰੇਡੀਓ ਸਪਾਈਸ ਕਰਵਾ ਰਿਹਾ ਹੁਣ, ਇੱਕ ਇਵੈਂਟ ਕਰਵਾ ਰਿਹਾ ਹੈ, ਸੋ ਪੂਰੀਆਂ ਛੋਲੇ।
ਮਾਲਵਾ। 4 ਮਈ ਨੂੰ ਪੂਰੀਆਂ ਛੋਲੇ। ਨਾਲ ਨਵਦੀਪ ਕਟਾਰੀਆ ਦੇ ਕਹੇ ਤੇ ਆਲੂਆਂ ਦੀ ਸਬਜ਼ੀ। ਦੇਵਾਈ ਦੇ ਕਹੇ ਤੇ ਜਲੇਬੀਆਂ।
ਜਲੇਬੀਆਂ, ਤੇ ਮੇਰੇ ਕਹੇ ਤੇ
ਚਾਹ।
ਉਹ ਵੀ ਬਿਨਾਂ ਮਿੱਠੇ ਤੋਂ, ਕਿਸੇ ਨੇ ਨਹੀਂ ਪੀਣੀ।
ਬਹੁਤ ਬੰਦੇ ਆ ਜਿਹੜੇ ਬਿਨਾਂ ਮਿੱਠੇ ਵਾਲੇ ਹੈਗੇ ਜੀ ਹੁਣ।
ਸ਼ੂਗਰ, ਹਾਂਜੀ ਬਿਲਕੁਲ, ਹਾਂ।
ਅੱਛਾ, ਮਾਲਵਾ ਕਲੱਬ ਵਾਲਿਆਂ ਦੀ ਜਿਹੜੀ ਲੇਡੀਜ਼ ਓਨਲੀ ਨਾਈਟ ਆ, ਫੁਲਕਾਰੀ ਨਾਈਟ ਦਾ ਨਾਂ ਹੈ ਜੀ। ਤਿੰਨ ਸ਼ਨੀਵਾਰ 31 ਮਈ ਨੂੰ ਸ਼ਾਮ ਨੂੰ 6 ਵਜੇ ਸ਼ੁਰੂ ਹੋ ਜਾਣੀ ਡਿਊ ਡ੍ਰੌਪ ਇਵੈਂਟ ਸੈਂਟਰ ਦੇ ਵਿੱਚ। ਜ਼ਿਆਦਾ ਜਾਣਕਾਰੀ ਲਈ ਤੁਸੀਂ ਪਰਮਿੰਦਰ ਤੱਕਰ ਨੂੰ 0274897898 ਦੇ ਉੱਤੇ ਗੱਲ ਕਰ ਸਕਦੇ ਹੋ। ਤੇ ਰੁਪਿੰਦਰ ਹਾਂਡਾ, ਜਿਨ੍ਹਾਂ ਨੇ ਤੁਹਾਡੇ ਵਾਂਗੂ ਮਾਈਕ ਚੱਕ ਕੇ ਮਾਰਿਆ ਸੀ, ਬਾਅਦ ਚੋਂ ਕਹਿੰਦੇ ਵੀ ਨਹੀਂ, ਮੇਰਾ ਕਸੂਰ ਕੋਈ ਨਹੀਂ। ਪਿੰਡ ਦੇ ਗੇੜੇ ਟੂਰ ਜਿਹੜਾ ਉਹਨਾਂ ਦਾ ਆ ਰਿਹਾ, ਤੀਆਂ ਦਾ ਮੇਲਾ, ਦੇਸੀ ਡੀਐਨਬੀ ਤੇ ਗੋਟ ਲਾਈਵ ਵਾਲੇ ਮੁੰਡੇ ਜਿਹੜੇ ਇਹਨੂੰ ਲੈ ਕੇ ਹਾਜ਼ਰ ਹੋ ਰਹੇ ਆ। ਤਿਆਰੀ ਪੂਰੀ ਉਹਨਾਂ ਦੀ।
ਦਿਨ ਸ਼ੁੱਕਰਵਾਰ 27 ਜੂਨ ਨੂੰ ਸ਼ਾਮ ਨੂੰ 6 ਵਜੇ ਡਿਊ ਡ੍ਰੌਪ ਇਵੈਂਟ ਸੈਂਟਰ ਮਨਕਾਓ ਦੇ ਵਿੱਚ। ਤੇ ਇਹਦੇ ਲਈ ਦੇਸੀ DNB ਨੂੰ 0210580013 ਦੇ ਉੱਤੇ ਤੁਸੀਂ।
ਚੂਰੀ ਵਾਲੇ ਵੀ ਆ ਰਹੇ ਆ।
ਹਾਂ, ਲਖਵਿੰਦਰ।
ਲਖਵਿੰਦਰ ਵਡਾਲੀ। ਸੋ ਇਹ ਆ ਰਹੇ ਜੀ 24th ਮਈ ਨੂੰ, 24 ਮਈ ਨੂੰ ਡਿਊ ਡ੍ਰੌਪ ਸੈਂਟਰ ਦੇ ਵਿੱਚ। ਟਿਕਟ ਚਾਹੀਦੀ ਹੈ ਤੇ ਤੁਸੀਂ eventfinda.co.nz ਤੇ ਜਾ ਕੇ ਆਪਣੀ ਟਿਕਟ ਬੁੱਕ ਕਰਵਾ ਲਓ, ਫਿਰ ਨਾ ਕਹੀਓ ਦੱਸਿਆ ਨਹੀਂ।
ਤੇ ਮੈਂ ਵੀ ਦੱਸ ਦਿਆਂ ਜੀ ਕਿ ਮੰਨਤ ਨੂਰ ਜਿਹਨਾਂ ਦਾ ਗਾਇਆ ਗੀਤ ਭਾਰਤ ਦਾ ਸਭ ਤੋਂ ਹਿੱਟ ਗੀਤ ਆ, ਵੇ ਤੂੰ ਲੌਂਗ ਵੇ ਮੈਂ ਲਾਚੀ।
ਲੌਂਗ ਲਾਚੀ।
ਤੇ ਇਸ ਕਰਕੇ ਉਹਨਾਂ ਨੂੰ, ਮੰਨਤ ਨੂਰ ਉਹਨਾਂ ਨੂੰ ਦੇਖਣ ਦੇ ਲਈ SBS sports and cultural club ਵਾਲੇ ਉਦਮ ਕਰ ਰਹੇ ਜੀ ਇਹ ਤੀਆਂ ਦਾ ਮੇਲਾ, ਲੌਂਗ ਲਾਚੀ ਟੂਰ ਵਿਦ ਮੰਨਤ ਨੂਰ, ਦਿਨ ਸ਼ਨੀਵਾਰ 28 ਜੂਨ ਨੂੰ ਸ਼ਾਮ 6:30 ਵਜੇ। ਇਹ ਵੀ ਉਸੇ ਜਗ੍ਹਾ ਹੋਣਾ ਜੀ, ਡਿਊ ਡ੍ਰੌਪ ਇਵੈਂਟ ਸੈਂਟਰ। ਤੇ ਇਹਦੇ ਲਈ ਸ਼ਰਨਦੀਪ ਹੁਣੀ 0210297924 5 ਦੇ ਉੱਤੇ ਗੱਲਬਾਤ ਉਹਨਾਂ ਨਾਲ ਕਰ ਸਕਦੇ ਹੋ। ਤੇ ਨਾਲ ਨਾਲ ਪੰਜਵਾਂ ਪੰਜਾਬੀ ਪੇਂਟਿੰਗ ਕੰਪੀਟੀਸ਼ਨ ਅਸੀਂ ਕਰਾਉਣਾ ਜੀ 12 ਜੁਲਾਈ ਨੂੰ। ਹਾਲੇ ਟਾਈਮ ਹੈਗਾ, ਦੀ ਜਾਣਕਾਰੀ ਦਿੰਦੇ ਦਿੰਦੇ ਚਲਾਂਗੇ। ਤੇ 2 ਸਤੰਬਰ ਨੂੰ ਅਸੀਂ ਕਰਾਉਣਾ ਜੀ ਬਲੱਡ ਡੋਨੇਸ਼ਨ ਤੇ ਪਲਾਜ਼ਮਾ ਡੋਨੇਸ਼ਨ ਦਾ ਜਿਹੜਾ ਕੈਂਪ ਆ ਉਹ ਲਾਉਣਾ। ਤੇ ਮੈਂ ਚਾਹੁੰਦਾ ਉਹਦੇ ਵਿੱਚ
ਯਾਨੀ ਕਿ ਤੁਸੀਂ ਖੂਨ ਕੱਢਣੋਂ, ਲੋਕਾਂ ਦਾ ਚੂਸਣੋਂ ਹਟਣਾ ਨਹੀਂ ਹੈ ਨਾ, ਮਤਲਬ ਕੋਈ ਨਾ ਕੋਈ ਬਲੱਡ ਡੋਨੇਸ਼ਨ ਕੈਂਪ ਲਾ ਹੀ ਰੱਖਿਆ ਕਰੋ ਵੀ ਤੁਹਾਡਾ ਬਣਦਾ ਆ। ਹੁਣ ਜੇ ਕਈ ਵਿਚਾਰੇ ਮਾੜੇ ਧੀੜੇ ਹੁੰਦੇ ਆ ਹਨਾ, ਤੇ ਉਹਨਾਂ ਦਾ ਨਹੀਂ ਬਣਦਾ ਤੇ ਹੁਣ ਉਹਨਾਂ ਦਾ ਕਿਆ ਕਸੂਰ ਹੈ? ਹਰਪ੍ਰੀਤ ਜੀ ਨੇ ਮੈਸੇਜ ਤੁਹਾਡੇ ਵਾਸਤੇ ਭੇਜਿਆ, ਕਹਿੰਦੇ ਸਤਿ ਸ਼੍ਰੀ ਅਕਾਲ ਆਪ ਦੋਨਾਂ ਜੀ ਨੂੰ, ਤੇ ਆਲੂ ਦੀ ਸਬਜ਼ੀ ਦੇ ਵਿੱਚ ਥੋੜੀ ਜਿਹੀ ਤਰੀ ਰੱਖ ਲਈਓ ਤੇ ਨਾਲ ਸੂਜੀ ਦਾ ਹਲਵਾ ਵੀ ਬਣਾ ਲਿਓ, ਠੀਕ ਹੈ ਨਾ? ਜਮਾਂ ਹੀ ਸੁੱਕੇ ਨਹੀਂ ਹੈ।
ਇਹ ਕੋ ਮੇਰੇ ਵਾਂਗੂ ਜ਼ਿਆਦਾ ਸ਼ੌਕੀਨ ਆ, ਮੈਂ ਤਾਂ ਕਿਹਾ ਮੈਂ ਹੀ ਇਦਾਂ ਦਾ।
ਲੈ ਲੈ ਲੈ, ਤੇ ਤੁਸੀਂ ਆਪਣੇ ਆਪ
ਤੇ ਉਧਰੋਂ ਬੀਚ ਪੀਜ਼ਾ ਵਾਲਾ ਮੁੰਡਾ ਸਾਡਾ ਮਿੱਤਰ ਆ ਜੀ, ਛੋਟਾ ਭਰਾ ਸਾਡਾ ਰਣਜੀਤ ਗਿੱਲ, ਤੇ ਉਹਨਾਂ ਦੀ ਫੇਸਬੁੱਕ ਦੇ ਉੱਤੇ ਠਾਹ ਕਰਕੇ ਪੋਸਟ ਪਾਉਣੀ ਆ ਮੈਂ ਹੁਣ। ਤੇ ਕਿਉਂਕਿ ਇਹਨਾਂ ਨੇ ਸਾਡੀ ਜਿਹੜੀ ਹੈਮਿਲਟਨ ਪਿਕਨਿਕ ਹੋਈ ਸੀ ਨਾ ਜੀ, ਉਹਦੇ ਵਿੱਚ ਬਹੁਤ ਯੋਗਦਾਨ ਪਾਇਆ ਸੀ।
ਕਿਸ ਖੁਸ਼ੀ ਮੈਂ? ਓਕੇ, ਫਿਰ ਠੀਕ ਹੈ।
ਸੋ ਇੱਕ ਤਾਂ ਇਹਨਾਂ ਦੀ ਗੱਲਬਾਤ ਕਰਾਂਗੇ। ਇੱਕ ਗ੍ਰੀਨ ਹਿੱਲ ਵਾਲੇ ਜਿਹੜੇ ਗੁਰੂ ਘਰ ਵਾਲੇ ਆ, ਉਹਨਾਂ ਨੇ ਆਪਣੀ ਐਨੀਵਰਸਰੀ ਜਿਹੜੀ ਆ ਉਹ ਮਨਾਉਣੀ ਆ ਜੀ, ਤੇ ਸਪੋਰਟਸ ਡੇ ਹੋਣਾ। ਅੱਜ ਸਵੇਰੇ ਮੈਂ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਉੱਤੇ ਵੀ ਇਹ ਗੱਲ ਸਾਂਝੀ ਕੀਤੀ ਸੀ। ਸੋ ਉਹਦੇ ਵਿੱਚ ਵੀ ਸਾਰਿਆਂ ਨੇ ਜ਼ਰੂਰ ਪਹੁੰਚਣਾ ਜੀ। ਜ਼ਿਆਦਾ ਜਾਣਕਾਰੀ ਲਈ ਤੁਸੀਂ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਤੇ ਜਾ ਸਕਦੇ ਹੋ। ਦਿਨ ਸੰਡੇ ਆ ਜੀ, 4 ਮਈ ਨੂੰ, ਸਵੇਰੇ 10:30 ਤੋਂ ਔਨਵਰਡਸ ਜਿਹੜਾ 399 ਗ੍ਰੀਨ ਹਿੱਲ ਰੋਡ ਪੁਕੀਤਾਹਾ ਦੇ ਵਿੱਚ ਜਿਹੜਾ ਗੁਰੂ ਘਰ ਹੈ ਜੀ, ਉੱਥੇ ਤੁਸੀਂ ਪਹੁੰਚਣਾ।
ਪੁਕੀਤਾਹਾ
ਤੇ ਨਾਲ ਨਾਲ ਸ਼ਹੀਦੀ ਸਮਾਗਮ ਜਿਹੜੇ ਕੁਈਨਸਟਾਊਨ ਦੇ ਵਿੱਚ ਹੋ ਰਿਹਾ, ਮਨਪ੍ਰੀਤ ਸਿੰਘ ਰੰਧਾਵਾ ਹੁਣਾਂ ਦਾ ਕੱਲ ਸੁਨੇਹਾ ਮਿਲਿਆ ਸੀ। ਸੋ ਐਰੋਟਾਊਨ ਦੇ ਵਿੱਚ ਪ੍ਰੋਗਰਾਮ ਹੋਣੇ ਜੀ, ਬਹੁਤ ਰਮਣੀਕ ਜਗ੍ਹਾ, ਇੱਕ ਆਇਰਿਸ਼ ਵਿਲੇਜ ਆ ਛੋਟਾ ਜਿਹਾ, ਉੱਥੇ ਇਹ ਜਿਹੜੀ ਸਾਰੀ ਗੱਲਬਾਤ ਹੋਣੀ ਆ। ਤੇ ਤੁਸੀਂ ਉੱਥੇ ਜ਼ਰੂਰ ਪਹੁੰਚ ਸਕਦੇ ਹੋ। ਤੇ ਤੁਹਾਡੇ ਕੋਲ ਵੀ ਕੋਈ ਜਾਣਕਾਰੀ ਹੋਵੇ ਜੇ ਤੁਹਾਨੂੰ ਲੱਗਦਾ ਵੀ ਕਮਿਊਨਿਟੀ ਦੇ ਲਈ ਲਾਹੇਵੰਦ ਹੈ, ਤੇ ਸਾਡੇ ਨਾਲ ਤੁਸੀਂ ਜ਼ਰੂਰ ਸਾਂਝ ਪਾ ਸਕਦੇ ਹੋ। ਲੇਕਿਨ ਮੈਨੂੰ ਇਹੀ ਉਮੀਦ ਹੈ ਕਿ ਜਿਹੜੇ ਛੋਟੇ ਛੋਟੇ ਕਦਮਾਂ ਦੇ ਨਾਲ ਅਸੀਂ ਆਪਣੇ 16 ਵਰ੍ਹੇ ਪੂਰੇ ਕਰਨ ਜਾ ਰਹੇ ਹਾਂ 4 ਮਈ ਨੂੰ, ਇਹਦੇ ਵਿੱਚ ਤੁਸੀਂ ਜ਼ਰੂਰ ਪਹੁੰਚੋਗੇ ਸਾਨੂੰ ਆਸ਼ੀਰਵਾਦ ਦੇਣ ਦੇ ਲਈ। ਤੇ ਜਿਹੜੀ ਤੁਸੀਂ ਆ ਕਹੀ ਆਲੂ ਵਾਲੀ ਵਿੱਚ ਤਰੀ ਪਾ ਲਓ ਥੋੜੀ ਜਿਹੀ, ਉਹ ਫਿਰ ਜ਼ਿੰਮੇਵਾਰੀ ਸਾਡੀ ਆ ਜੀ, ਅਸੀਂ ਜ਼ਰੂਰ ਛਕਾਵਾਂਗੇ।
ਬਿਲਕੁਲ ਜੀ, ਹਾਂ ਜੀ, ਬਿਲਕੁਲ, ਆਲੂਆਂ ਦੀ ਤਰੀ ਤੇ ਨਾਲ ਸੂਜੀ ਦਾ ਹਲਵਾ ਚਾਹੀਦਾ ਹੈ।
ਪਰ ਅਸੀਂ ਸਾਰੇ ਹੀ ਜਿਹੜੇ ਸਾਡੇ ਸਪਾਂਸਰ ਆ, ਉਹਨਾਂ ਨੂੰ ਸੱਦਾ ਪੱਤਰ ਭੇਜ ਦਿੱਤੇ ਹੋਏ ਜੀ। ਮੈਂ ਉਮੀਦ ਕਰਦਾ ਕਿ ਸਾਰੇ ਆਪੋ ਆਪਣੇ ਸਮੇਂ ਦੇ ਮੁਤਾਬਕ 10 ਵਜੇ ਤੋਂ ਲੈ ਕੇ 12 ਵਜੇ ਦੇ ਦਰਮਿਆਨ ਜ਼ਰੂਰ ਪਹੁੰਚਣਗੇ। ਤੇ ਇਹਨਾਂ ਉਮੀਦਾਂ ਦੇ ਸਿਰ ਤੇ, ਇਹਨਾਂ ਪਿਆਰਾਂ ਸਤਿਕਾਰਾਂ ਦੇ ਸਿਰ ਤੇ ਇਹ ਕਹਾਣੀ ਜਿਹੜੀ ਅੱਗੇ ਵਧਣੀ ਆ।
ਠੀਕ ਹੈ।
ਤੇ ਅਪਕਮਿੰਗ ਇਵੈਂਟਸ ਦੀ ਜਾਣਕਾਰੀ, ਸਾਡੇ ਜਿਹੜੇ ਆਉਣ ਵਾਲੇ ਇਵੈਂਟਸ, ਉਹਨਾਂ ਦੇ ਵਿੱਚ ਵੀ ਤੁਹਾਡੇ ਤੱਕ ਸਮੇਂ-ਸਮੇਂ ਸਿਰ ਪਹੁੰਚਦੀ ਰਹਿਣੀ ਹੈ ਜੀ।
ਜੀ ਬਿਲਕੁਲ
ਤੇ ਮੈਨੂੰ ਇੱਥੇ ਦਿਓ ਇਜਾਜ਼ਤ, ਤੁਹਾਡਾ ਸਾਰਿਆਂ ਦਾ ਗੱਲਬਾਤ ਸ਼ਾਮਲ ਹੋਣ ਦੇ ਲਈ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿੰਨੇ ਵੀ ਲਿਸਨਰਸ ਜੁੜੇ ਹੋਏ ਨੇ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਹੋਰ ਮੈਂ ਜਾਣਕਾਰੀ ਚਲਦੇ ਚਲਦੇ ਤੁਹਾਡੇ ਨਾਲ ਸ਼ੇਅਰ ਕਰ ਹੀ ਦਵਾਂ। ਇਹ ਦੁਨੀਆ ਦੇ ਵਿੱਚ ਸਭ ਤੋਂ ਆਬਾਦੀ ਵਾਲੀ ਇਮਾਰਤ ਮੈਂ ਤੁਹਾਨੂੰ ਦੱਸ ਦਵਾਂ ਕਿ ਜੋ ਕਿ ਚਾਈਨਾ ਦੇ ਵਿੱਚ ਹੈ, ਜਿਸ ਦਾ ਨਾਮ ਹੈ ਹਾਂਗਜੂ। ਜੀ ਹਾਂ, ਹਾਂਗਜੂ, ਜੋ ਇਹ ਐਡੀ ਵੱਡੀ ਇਮਾਰਤ ਹੈ ਕਿ ਇਸ ਦੇ ਵਿੱਚ ਘੱਟੋ ਘੱਟ, ਬਿਲਕੁਲ ਜੀ, ਘੱਟੋ ਘੱਟ ਜਿਹੜੇ ਆ 30,000 ਲੋਕ ਰਹਿੰਦੇ ਆ। ਸੋ ਇਹ ਐਡੀ ਵੱਡੀ ਇਮਾਰਤ ਹੈ, ਉਹ ਦੁਨੀਆ ਦੀ ਇਸ ਨੂੰ ਸਭ ਤੋਂ ਵੱਡੀ ਇਮਾਰਤ ਮੰਨਿਆ ਜਾਂਦਾ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ 30,000 ਦੇ ਕਰੀਬ ਲੋਕ ਰਹਿੰਦੇ। ਇਹ ਇਮਾਰਤ ਚਾਈਨਾ ਦੇ ਵਿੱਚ ਹੈ। <laughs> ਬਿਲਕੁਲ ਜੀ, ਸਿਵਲੀਅਨ ਰਾਈਟਸ ਹੈਂਗ ਗਾਈਡ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਔਰ ਇਸ ਬਾਰੇ ਤੁਹਾਡਾ ਕੀ ਖਿਆਲ ਹੈ ਸਾਹਿਲਦੀਪ ਜੀ? ਹਾਂਜੀ, ਬਿਲਕੁਲ ਹੋਣੀ ਚਾਹੀਦੀ ਆ, ਔਰ ਇਸ ਬਾਰੇ ਸਾਡੀ ਜਿਹੜੀ ਖਿਆਲ ਬਿਲਕੁਲ ਨੇਕ ਹੈ। ਔਰ ਇਹ ਫਿਲਹਾਲ ਤਾਂ ਹੁਣ ਪੰਜਾਬ ਸਰਕਾਰ ਦੇਖੇਗੀ ਕਿ ਜਿਹੜੀ ਸਿਵਲੀਅਨਸ ਰਾਈਟਸ ਜਿਹੜੇ ਆ, ਉਹਨਾਂ ਦੇ ਰਾਈਟਸ ਹੈਂਗ ਗਾਈਡ ਇਹ ਉੱਥੇ ਪੰਜਾਬ ਦੇ ਵਿੱਚ ਬਿਲਕੁਲ ਜ਼ਰੂਰ ਹੋਣੀ ਚਾਹੀਦੀ ਹੈ। ਸੋ ਅੱਜ ਵਾਸਤੇ ਇੰਨਾ ਹੀ। ਅਗਲਾ ਅਸੀਂ ਮੁੱਦਾ ਲੈ ਕੇ ਆਵਾਂਗੇ ਨਵਤੇਜ ਰੰਧਾਵਾ ਦੇ ਨਾਲ। ਅੱਜ ਦਾ ਟੌਪਿਕ ਹੈ ਕਿ ਵਿਦੇਸ਼ਾਂ ਦੇ ਵਿੱਚ ਵੋਲੰਟੀਅਰ ਜਿਹੜੇ ਆ, ਇਹਨਾਂ ਦੀ ਘਾਟ ਕਿਉਂ ਮਹਿਸੂਸ ਕੀਤੀ ਜਾ ਰਹੀ ਹੈ, ਕਿਉਂ ਵੋਲੰਟੀਅਰ ਜਿਹੜੇ ਆ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਅੱਗੇ ਨਹੀਂ ਆਉਂਦੇ, ਸੋ ਉਹਦੀ ਘਾਟ ਕਿਉਂ ਮਹਿਸੂਸ ਹੋ ਰਹੀ ਹੈ, ਇਸੇ ਹੀ ਟੌਪਿਕ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ 9:30 ਦੇ ਕਰੀਬ ਤੱਕ।